ਗਾਹਕ ਤਾਂ ਇਸ ਬਾਜ਼ਾਰ ਦੇ ਵਿੱਚ ਵੜਦਾ ਹੀ ਨਹੀਂ। ਸਾਡਾ ਪਹਿਲਾਂ ਤਾਂ ਨਸ਼ੇ ਵਾਲਿਆਂ ਨੇ ਫੇਲ ਕਰ ਰੱਖਿਆ, ਹੁਣ ਆ ਰਹਿੰਦਾ ਖੁੰਦਾ ਆ ਫੇਲ ਕਰ ਰੱਖਿਆ।
MLA ਕੋਲੇ ਤਾਂ ਗੱਲ ਨਹੀਂ ਰੱਖੀ ਗਈ।
ਬਹੁਤ ਵਾਰੀ ਰੱਖੀ ਹੈ ਜੀ, ਜੇ ਕਿਸੇ ਨੂੰ ਕਹਿੰਦੇ ਆ, ਸਾਡੇ ਤੇ ਕਹਿਣਗੇ ਕੇਸ ਬਣਾ ਦਿਓ ਇਹਨਾਂ ਦੇ।
MLA ਦਿੱਲੀ ਬੈਠਾ ਹੈ, ਚੇਅਰਮੈਨ ਦਿੱਲੀ ਬੈਠਾ ਹੈ, ਸਾਡੇ ਕੋਲੇ ਨਿੱਕੇ ਨਿੱਕੇ ਮੁਲਾਜ਼ਮਾਂ ਨੂੰ ਭੇਜ ਦਿੰਦੇ ਆ, ਅਸੀਂ ਕਰੀ ਜਾਂਦੇ ਆ, ਅਸੀਂ ਕਰੀ ਜਾਂਦੇ ਆ, ਕੋਈ ਹੱਲ ਨਹੀਂ ਕਰਦੇ ਜੀ।
ਸ਼ਹਿਰ 'ਚ ਲਾਈਟਾਂ ਦਾ ਵਿਵਸਥਾ ਹੈ ਨਹੀਂ, ਪਾਣੀ ਦੀ ਵਿਵਸਥਾ ਹੈ ਨਹੀਂ, ਸੀਵਰੇਜ ਦਾ ਸਿਸਟਮ ਹੈ ਨਹੀਂ। ਹੈਗਾ ਕੀ ਹੈ ਸ਼ਹਿਰ 'ਚ? ਪਾਈਪਾਂ ਟੁੱਟੀਆਂ ਵੀ ਹੈ ਤੇ ਰਾਤ ਨੂੰ ਪਾਣੀ ਕਿਵੇਂ ਨਿਕਲ ਜਾਂਦਾ? 9:30 ਵਜੇ ਪਾਣੀ ਸੁੱਕ ਜਾਂਦਾ, ਸਵੇਰੇ 8 ਵਜੇ ਚੱਲ ਪੈਂਦਾ ਜੀ।
ਪੰਜ ਵਾਰੀ ਧਰਮਜੀਤ ਰਾਮੇ ਨੇ ਨੂੰ ਫੋਨ ਕਰ ਲਿਆ ਮੈਂ। ਅੱਜ ਫਿਰ ਸਵੇਰ ਫੋਨ ਲਾਇਆ ਸੀਗਾ। ਮੈਂ ਕਿਹਾ ਬਾਈ ਜੀ, ਸਾਡਾ ਉਹੀ ਹਾਲ ਹੈ, 20 ਦਿਨ ਹੋ ਗਏ, ਸਾਡਾ ਕੋਈ ਹੱਲ ਕਰੋ। ਕਹਿੰਦਾ ਬਾਈ ਜੀ, ਕਹਿੰਦਾ ਪਾਈਪ ਜੋੜਦੇ ਆ, ਫਿਰ ਟੁੱਟ ਜਾਂਦੀ ਹੈ, ਜੋੜਦੇ ਆ। ਮੈਂ ਫਿਰ ਤੁਸੀਂ ਹੱਥ ਖੜੇ ਕਰ ਦਿਓ, ਅਸੀਂ ਆਪ ਹੱਲ ਕਰ ਲੈਂਦੇ ਆ ਆਪਦਾ। ਕਹਿੰਦਾ ਮੈਂ ਤਾਂ ਦਿੱਲੀ ਆ, ਕਹਿੰਦਾ ਤੇ ਮੈਂ ਫੋਨ ਕਰਕੇ ਤੈਨੂੰ ਹੁਣੇ ਬੈਕ ਕਾਲ ਕਰਦਾ।
ਜਦੋਂ ਵੀ ਇਹਨਾਂ ਕੋਲ ਜਾਂਦੇ ਆ, ਪਾਈਪ ਜੋੜ ਦਿੰਦੇ ਆ, ਦੂਜੇ ਤੀਜੇ ਦਿਨ ਹੱਸ ਕੇ ਸਾਨੂੰ ਦਿਖਾ ਦਿੰਦੇ ਆ ਜੀ ਪਾਈਪ ਟੁੱਟ ਗਈ। ਕਹਿੰਦੇ ਕੋਈ ਤਾਂ ਕਹਿੰਦਾ 20 22 ਦਿਨ ਲੱਗਣਗੇ, ਕੋਈ 2.5 ਮਹੀਨੇ। ਕਹਿੰਦੇ ਜੀ ਤੁਹਾਨੂੰ ਤਾਂ ਸੰਤਾਪ ਇਦਾਂ ਹੀ ਝੱਲਣਾ ਪਊਗਾ, ਘਰੋਂ ਬੇਘਰ ਹੋ ਜਾਣੇ, ਸਾਨੂੰ ਇਦੋਂ ਚੰਗਾ ਤਾਂ ਜ਼ਹਿਰ ਦੇ ਕੇ ਮਾਰ ਦੇਣ।
ਜਦੋਂ ਭਗਵੰਤ ਮਾਨ ਇੱਥੇ ਆਇਆ ਨਾ, ਮੈਂ ਸਾਡੀ ਦੁਕਾਨ ਦੇ ਮੂਹਰੇ ਰੋਕਿਆ ਉਹਨਾਂ ਨੂੰ। ਮੈਂ ਕਿਹਾ ਜੀ ਆਹ ਹਾਲ ਵੇਖ ਲਓ ਕੀ ਹੈ। ਕਹਿੰਦਾ ਬੰਨ ਦਿਓ, ਐ ਐ ਕਰ ਐ ਜਾਊਗਾ, ਕਹਿੰਦੇ ਕੰਮ ਐ ਚੁਟਕੀਆਂ ਚੁਟਕੀਆਂ ਨਾਲ। ਹਾਂ, ਬਾ ਹੋ ਗਿਆ, ਤੁਹਾਡੇ ਸਾਹਮਣੇ ਦਿਸੀ ਜਾਂਦਾ।
ਹੋ ਗਿਆ ਫਿਰ ਐਂ?
ਉਹ ਜਿੱਤਣ ਤੋਂ ਬਾਅਦ ਅੱਜ ਉਹ ਦਿੱਲੀ ਬੈਠੇ ਆ ਜੀ ਸਾਰੇ, ਕੋਈ ਬਾਤ ਨਹੀਂ ਸੁਣਦਾ। ਫੋਨ ਕਰਦੇ ਆ, ਕਹਿੰਦੇ ਸਿਸਟਮ ਚੱਲੀ ਜਾਂਦਾ।
ਇਹ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਆ, ਸੁਣਵਾਈ ਹੋਵੇਗੀ।
ਕੋਈ ਸੁਣਵਾਈ ਨਹੀਂ ਜੀ, ਇਹ ਪੈਸੇ ਲਾਈ ਜਾਂਦੇ ਆ, ਖਾਈ ਜਾਂਦੇ ਆ, ਸਾਨੂੰ ਕੋਈ ਵਿਸ਼ਵਾਸ ਨਹੀਂ ਹੈਗਾ ਜੀ।
ਕਿਵੇਂ ਦੇਖਦੇ ਹੋ ਅੱਜ ਕਿਉਂ ਧਰਨਾ ਦਿੱਤਾ, ਕੀ ਸਮੱਸਿਆ ਹੈ?
ਸਮੱਸਿਆ ਸਾਡੀ ਪਾਣੀ ਦੀ ਹੈ ਜੀ, ਸੀਵਰੇਜ ਦਾ ਸਿਸਟਮ ਜਿਹੜਾ ਫੇਲ ਹੋ ਚੁੱਕਿਆ ਹੈ। ਜਦੋਂ ਵੀ ਇਹਨਾਂ ਕੋਲ ਜਾਂਦੇ ਆ, ਪਾਈਪ ਜੋੜ ਦਿੰਦੇ ਆ, ਦੂਜੇ ਤੀਜੇ ਦਿਨ ਹੱਸ ਕੇ ਸਾਨੂੰ ਦਿਖਾ ਦਿੰਦੇ ਆ ਜੀ ਪਾਈਪ ਟੁੱਟ ਗਈ। ਅੱਜ ਅਸੀਂ ਪ੍ਰਧਾਨ ਜੀ ਨੂੰ ਵੀ ਫੋਨ ਕੀਤਾ, ਪ੍ਰਧਾਨ ਜੀ ਨੇ ਸਾਨੂੰ ਇਹ ਗੱਲ ਕੀਤੀ ਹੈ ਜੀ, ਕਹਿੰਦੇ ਕੋਈ ਤਾਂ ਕਹਿੰਦਾ 20 22 ਦਿਨ ਲੱਗਣਗੇ, ਕੋਈ 2.5 ਮਹੀਨੇ। ਕਹਿੰਦੇ ਜੀ ਤੁਹਾਨੂੰ ਤਾਂ ਸੰਤਾਪ ਇਦਾਂ ਹੀ ਝੱਲਣਾ ਪਊਗਾ, ਪਰ ਸਾਨੂੰ ਬਿਮਾਰੀ ਫੈਲਣ ਦਾ ਡਰ ਹੈ ਜੀ ਇਸ ਦਾ। ਦੇਖੋ ਹੈ ਜੀ, ਗਾਹਕ ਨੇ ਕੀ ਆਉਣਾ ਜੀ?
ਗਾਹਕ ਆਉਂਦਾ?
ਗਾਹਕ ਤਾਂ ਇਸ ਬਾਜ਼ਾਰ ਦੇ ਵਿੱਚ ਵੜਦਾ ਹੀ ਨਹੀਂ। ਸਾਡਾ ਪਹਿਲਾਂ ਤਾਂ ਨਸ਼ੇ ਵਾਲਿਆਂ ਨੇ ਫੇਲ ਕਰ ਰੱਖਿਆ, ਹੁਣ ਆ ਰਹਿੰਦਾ ਖੁੰਦਾ ਆ ਫੇਲ ਕਰ ਰੱਖਿਆ।
MLA ਕੋਲੇ ਤਾਂ ਗੱਲ ਨਹੀਂ ਰੱਖੀ ਗਈ।
ਬਹੁਤ ਵਾਰੀ ਰੱਖੀ ਹੈ ਜੀ, ਜੇ ਕਿਸੇ ਨੂੰ ਕਹਿੰਦੇ ਆ, ਸਾਡੇ ਤੇ ਕਹਿਣਗੇ ਕੇਸ ਬਣਾ ਦਿਓ ਇਹਨਾਂ ਦੇ।
ਹਾਂ, ਇੱਕ ਵਾਰੀ ਸੱਦਾ ਹੀ ਤੁਹਾਨੂੰ ਥਾਣੇ?
ਬਹੁਤ ਸੱਦਿਆ ਸੀਗਾ ਜੀ, ਥਾਣੇ ਸੱਦਿਆ ਸੀਗਾ।
ਕੀ ਮਾਮਲਾ ਹੋਇਆ ਸੀ ਉਦੋਂ? ਕੀ ਹੋਇਆ?
ਮਾਮਲਾ ਆਹੀ ਸੀਗਾ ਜੀ, ਪਾਣੀ ਪਿੱਛੇ ਅਸੀਂ ਫਰਿਆਦ ਕਰਦੇ ਸੀਗੇ, ਪਰ ਸਾਡੀ ਫਰਿਆਦ ਨਹੀਂ ਸੁਣੀ।
ਫਿਰ ਕੀ ਕੀਤਾ ਅੱਗੇ?
ਕਰਨਾ ਕੀ ਹੈ, ਬਸ ਉਹੀ ਬਾਹਾਂ ਤੇ ਉਹੀ ਕਵਾੜਾ ਜੀ।
ਨਹੀਂ, ਹੁਣ ਸੁਣਵਾਈ ਇਸ ਇਹ ਇਹ ਇਸ ਇਹ ਸਰਕਾਰ ਤਾਂ ਕਹਿੰਦੀ ਸੀਗੀ ਜਦੋਂ ਭਗਵੰਤ ਮਾਨ ਆਏ ਸੀ ਵੀ ਜੈਤੋ 'ਚ ਕਿਹੜਾ ਪਥਰੀਲੀ ਧਰਤੀ ਹੈ ਵੀ ਹੱਲ ਨਹੀਂ ਹੁੰਦਾ, ਹੁਣ ਹੋਇਆ ਹੱਲ ਕੋਈ?
ਆਹ ਹੱਲ ਤਾਂ ਹੀ ਧਰਨਾ ਲਾਇਆ ਜੀ, ਜੇ ਹੱਲ ਹੋਇਆ ਹੁੰਦਾ ਸਾਨੂੰ ਧਰਨਾ, ਅਸੀਂ ਵਿਹਲੇ ਤਾਂ ਨਹੀਂ ਤੁਰੇ ਫਿਰਦੇ, ਵਿਹਲੇ ਤੁਰੇ ਫਿਰਦੇ ਆ ਜੀ ਦੁਕਾਨਦਾਰ ਆ, ਆਖਰ ਆਪਦੀ ਰੋਜੀ ਰੋਟੀ ਕਮਾਉਂਦੇ ਆ ਤੇ ਖਾਂਦੇ ਆ, ਪਰ ਸਾਡਾ ਅਸੀਂ ਕਿਰਾਇਆ ਵੀ ਦੇਣਾ ਮੁਸ਼ਕਲ ਹੋਇਆ ਪਿਆ ਸਾਡੇ ਤਾਂ।
ਘਰੋਂ ਬੇਘਰ ਹੋ ਜਾਣੇ, ਸਾਨੂੰ ਇਦੂ ਚੰਗਾ ਤਾਂ ਜ਼ਹਿਰ ਦੇ ਕੇ ਮਾਰ ਦੇਣ, ਕੰਮ ਨੱਕੋ ਹੀ ਹੋਊਗਾ ਸਾਡਾ।
ਇਹ ਤਾਂ ਕਹਿੰਦੇ ਬਦਲਾਅ ਆ ਗਿਆ, ਆਇਆ ਨਹੀਂ।
ਆਹ ਬਦਲਾਅ ਵੀ ਦੇਖੀ ਜਾਂਦੇ ਆ, ਬਦਲਾਅ ਤਾਂ ਹੈਗਾ ਹੀ ਹੈ।
ਉਮੀਦ ਸੀਗੀ ਵੀ ਇਹ ਸਰਕਾਰ ਆਊ ਕੋਈ ਕੰਮ?
ਬਹੁਤ ਬਹੁਤ ਉਮੀਦ ਸੀ ਇਹਨਾਂ ਤੇ ਵੀ ਪਹਿਲ ਦੇ ਆਧਾਰ ਤੇ ਸਾਡੇ ਕੰਮ ਹੱਲ ਹੋਣਗੇ, ਪਰ ਹੁਣ ਮੇਰੀ ਗੱਲ ਸੁਣ, ਆਪੇ ਪਤਾ ਲੱਗ ਜੂਗਾ ਜੀ, ਪਿੰਡਾਂ 'ਚ ਜਾਇਆ ਹੁਣ ਬਦਲਾਅ ਹੀ ਆਈ ਜਾਂਦੇ ਆ, ਪਤਾ ਲੱਗਦਾ ਉਹਨਾਂ ਨੂੰ ਵੀ।
ਤੇ MLA ਸਾਰੇ ਦਿੱਲੀ ਪਹੁੰਚੇ ਹੋਇਆ, ਗੰਦਾ ਪਾਣੀ ਮੁਸਕ ਪਿਆ ਮਾਰਦਾ, ਬੱਚੇ ਸਾਡੇ ਬਿਮਾਰ ਹੋਈ ਜਾਂਦੇ ਆ, ਲੇਡੀ ਸਾਡੇ ਬਿਮਾਰ ਆ। ਅਸੀਂ ਹੁਣ ਚੌਂਕ 'ਚ ਬੈਠੇ ਆ ਇਸੇ ਗੱਲ 'ਚ ਵੀ ਜਾਂ ਤਾਂ ਗੰਦਾ ਪਾਣੀ ਨਿਕਾਸ ਕਰੋ ਤੇ ਨਹੀਂ ਅਸੀਂ ਇੱਥੇ ਐਂ ਹੀ ਬੈਠਾਂਗੇ। ਕੱਲ ਨੂੰ ਅਸੀਂ ਮੰਡੀ ਬੰਦ ਕਰਾ ਕੇ ਵੀ ਨਾਲ ਸਾਥ ਲਵਾਂਗੇ।
ਇੱਕ ਵਾਰੀ ਪਹਿਲਾਂ ਤੁਸੀਂ ਸਵਾਲ ਕੀਤੇ ਸੀ ਤੇ MLA ਸਾਹਿਬ ਨੂੰ, ਉਦੋਂ ਹੱਲ ਨਹੀਂ ਹੋਇਆ?
ਉਦੋਂ ਇੱਕ ਸਾਲ ਲਈ ਇਹਨਾਂ ਨੇ ਪਾਣੀ ਗੰਦਾ ਸਾਡਾ ਪਾਸੇ ਕੱਢਿਆ ਸੀ ਕਿਤੇ, ਪਰ ਉਦੋਂ ਬਾਅਦ ਉੱਥੇ ਦੀ ਉੱਥੇ ਆਏ ਕੰਮ ਫੇਰ।
ਇੱਥੇ ਧਰਨੇ ਤੇ ਬੈਠੇ ਸੀ ਆਮ ਆਦਮੀ ਪਾਰਟੀ ਦੇ ਚੇਅਰਮੈਨ, ਉਹ ਉਦੋਂ ਜਦੋਂ
ਉਹਨਾਂ ਨੇ ਵੀ ਇਹੀ ਵਿਸ਼ਵਾਸ ਦਿੱਤਾ ਸੀ ਵੀ ਅੱਜ ਤੋਂ ਬਾਅਦ ਪਾਣੀ ਨਹੀਂ ਨਿਕਲੂ, ਸਾਨੂੰ ਜਿਤਾ ਦਿਓ, ਪਰ ਉਹ ਜਿੱਤਣ ਤੋਂ ਬਾਅਦ ਅੱਜ ਉਹ ਦਿੱਲੀ ਬੈਠੇ ਆ ਜੀ ਸਾਰੇ, ਕੋਈ ਬਾਤ ਨਹੀਂ ਸੁਣਦਾ। ਫੋਨ ਕਰਦੇ ਆ, ਕਹਿੰਦੇ ਸਿਸਟਮ ਚੱਲੀ ਜਾਂਦਾ।
ਨਹੀਂ, ਇਹ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਆ, ਸੁਣਵਾਈ ਹੋਵੇਗੀ।
ਕੋਈ ਸੁਣਵਾਈ ਨਹੀਂ ਜੀ, ਇਹ ਪੈਸੇ ਲਾਈ ਜਾਂਦੇ ਆ, ਖਾਈ ਜਾਂਦੇ ਆ, ਸਾਨੂੰ ਕੋਈ ਵਿਸ਼ਵਾਸ ਨਹੀਂ ਹੈਗਾ ਜੀ। ਸਾਡੇ ਬਾਹਰ ਚ ਪਾਣੀ ਉਵੇਂ ਗੰਦਾ ਖੜਾ ਹੋਇਆ, ਅਸੀਂ ਬਿਮਾਰ ਹੋਈ ਜਾਂਦੇ ਹਾਂ, ਸਾਡੇ ਬੱਚੇ ਬਿਮਾਰ ਹੋਈ ਜਾਂਦੇ।
ਉਹੀ ਹਾਲਾਤ ਆ।
ਉਹੀ ਹਾਲਾਤ ਆ, ਅਸੀਂ ਮਿਹਨਤ ਕਰੀ ਜਾਂਦੇ ਆ, ਇਹ ਸਾਡੀ ਕੋਈ ਸੁਣਵਾਈ ਨਹੀਂ ਕਰਦੇ ਜੀ। ਅਸੀਂ ਸਾਰੇ ਪ੍ਰਸ਼ਾਸਨ ਮੂਹਰੇ ਰੋ ਕੇ ਪਿੱਟ ਕੇ ਹਟ ਗਏ। ਜਦੋਂ ਫੋਨ ਕਰਦੇ ਆ, MLA ਦਿੱਲੀ ਬੈਠਾ, ਚੇਅਰਮੈਨ ਦਿੱਲੀ ਬੈਠਾ, ਸਾਡੇ ਕੋਲੇ ਨਿੱਕੇ ਨਿੱਕੇ ਮੁਲਾਜ਼ਮਾਂ ਨੂੰ ਭੇਜ ਦਿੰਦੇ ਆ, ਅਸੀਂ ਕਰੀ ਜਾਂਦੇ ਆ, ਅਸੀਂ ਕਰੀ ਜਾਂਦੇ ਆ, ਕੋਈ ਹੱਲ ਨਹੀਂ ਕਰਦੇ ਜੀ। ਤੜਕੇ ਭਰ ਕੇ ਹੱਥ ਨੂੰ ਕੱਢਤਾ, ਹੱਥ ਨੇ ਕੱਢਤਾ।
ਕਿੰਨਾ ਚਿਰ ਹੋ ਗਿਆ ਇਹ?
ਇਹ 20 ਦਿਨ ਹੋ ਗਏ, ਜਮਾਂ ਭਰਿਆ ਹੀ ਪਿਆ ਜੀ।
ਗਾਹਕ ਆਉਂਦਾ ਕੋਈ?
ਕੋਈ ਗਾਹਕ ਨਹੀਂ ਆਉਂਦਾ ਜੀ।
ਹੈ?
ਗਾਹਕ ਤੋਂ ਸਾਡੇ ਕੋਲ ਸਾਡਾ ਪੇਟ ਖਰਾਬ ਪਿਆ ਸਵਾਲ ਆਪਦੇ।
ਅੱਛਾ ਜੀ।
ਹਾਂ, ਬੁਰਾ ਹਾਲ ਹੈ।
ਹਾਂ, ਤੇ ਕਿਰਾਏ ਤਾਂ ਪਈ, ਖਰਚ ਤਾਂ ਪਈ ਜਾਂਦਾ।
ਖਰਚੇ ਪਈ ਜਾਂਦੇ, ਮੁਲਾਜ਼ਮਾਂ ਦੇ ਪਈ ਜਾਂਦੇ ਆ ਜੀ।
ਮੁਲਾਜ਼ਮਾਂ ਦੇ ਖਰਚੇ ਪਈ ਜਾਂਦੇ ਆ ਜੀ।
ਹੈਂ?
ਮੁਲਾਜ਼ਮਾਂ ਦੇ ਖਰਚੇ ਪਈ ਜਾਂਦੇ ਆ, ਦੁਕਾਨਾਂ ਦੇ ਖਰਚੇ ਪਈ ਜਾਂਦੇ ਆ ਜੀ। ਅੱਜ 20 ਦਿਨ ਹੋ ਗਏ ਲਗਾਤਾਰ ਇਹੀ ਸਿਸਟਮ ਚੱਲੀ ਜਾਂਦਾ ਜੀ।
ਤੇ ਇਹ ਸਰਕਾਰ ਤਾਂ ਕਹਿੰਦੀ ਵਪਾਰੀ ਸੌਖਾ ਬਹੁਤ ਆ ਸਾਡੇ ਰਾਜ 'ਚ।
ਬਹੁਤ ਜ਼ਿਆਦਾ ਆਹ ਦੇਖ ਲਓ।
ਸੌਖਾ ਵੇਖੀ ਨਾ ਸੌਖਾ ਦੇਖੀ ਜਾਂਦੇ ਸਾਰੇ 20 ਦਿਨਾਂ ਤੋਂ ਕਹਿ ਕੇ ਥੱਕ ਗਏ ਆ ਵੀ।
ਠੀਕ ਜੀ, ਇਹ ਰਾਤ ਨੂੰ ਪਾਣੀ ਕਿਵੇਂ ਨਿਕਲ ਜਾਂਦਾ? ਦਿਨੇ ਸਾਡੀਆਂ ਦੁਕਾਨਾਂ ਬੰਦ ਤੇ ਰਾਤ ਨੂੰ ਪਾਣੀ ਨਿਕਲ ਗਿਆ। ਇਹ ਸਿਸਟਮ ਦਾ ਹੋਊਗਾ, ਤੁਸੀਂ ਆਪ ਸਿਆਣੇ ਆ, ਕਿਉਂ ਨਿਕਲਦਾ? ਇਹ ਲੋਕਾਂ ਡਰਦੇ ਮਾਰੇ ਕਰਨ ਦੇ ਵੀ ਕਿਹਨਾਂ ਕੱਢ ਦੋ, ਮਿੱਠੀ ਗੋਲੀ ਦੇ ਦਿੰਦੇ, ਠੀਕ ਹੈ ਬਸ।
ਰਾਤ ਨੂੰ ਪਾਣੀ ਕਿਵੇਂ ਨਿਕਲ ਜਾਂਦਾ? ਉਹੀ ਪਾਈਪਾਂ ਫਿਰ ਇਹਨਾਂ ਦੀਆਂ ਚੱਲਣ ਲੱਗ ਜਾਂਦੀਆਂ ਜੀ। ਦਿਨ ਵੇਲੇ ਆਹ ਥੋੜੀ ਹਾਲ ਦੇਖ ਲਓ ਜੀ, ਆਹ ਪਾਣੀ ਕਿੰਨਾ ਕਿੰਨਾ ਕੱਢ ਦਿੰਦਾ, ਕੇਰਾ ਕੱਢ ਦਿੰਦੇ ਆ, ਫਿਰ ਉਹੀ ਬਾਹਾਂ ਤੇ ਉਹੀ ਕੁਹਾੜਾ, ਬੈਕ ਮਾਰ ਆ ਜਾਂਦਾ, ਬੈਕ ਮਾਰ ਕੇ ਫਿਰ।
ਪੰਜ ਵਾਰੀ ਧਰਮਜੀਤ ਰਾਮੇ ਨੇ ਇਹਨਾਂ ਨੂੰ ਫੋਨ ਕਰ ਲਿਆ ਮੈਂ। ਅੱਜ ਫਿਰ ਸਵੇਰ ਫੋਨ ਲਾਇਆ ਸੀਗਾ, ਮੈਂ ਕਿਹਾ ਬਾਈ ਜੀ ਸਾਡਾ ਉਹੀ ਹਾਲ ਹੈ, 20 ਦਿਨ ਹੋ ਗਏ, ਸਾਡਾ ਕੋਈ ਹੱਲ ਕਰੋ। ਕਹਿੰਦਾ ਬਾਈ ਜੀ, ਕਹਿੰਦਾ ਪਾਈਪ ਜੋੜਦੇ ਆ, ਫਿਰ ਟੁੱਟ ਜਾਂਦੀ ਹੈ, ਜੋੜਦੇ ਆ। ਮੈਂ ਫਿਰ ਤੁਸੀਂ ਹੱਥ ਖੜੇ ਕਰ ਦਿਓ, ਅਸੀਂ ਆਪ ਹੱਲ ਕਰ ਲੈਂਦੇ ਆ ਆਪਦਾ। ਕਹਿੰਦਾ ਮੈਂ ਤਾਂ ਦਿੱਲੀ ਆ, ਕਹਿੰਦਾ ਤੇ ਮੈਂ ਫੋਨ ਕਰਕੇ ਤੈਨੂੰ ਹੁਣੇ ਬੈਕ ਕਾਲ ਕਰਦਾ। ਹੁਣ ਆਉਂਦੀ ਆਉਂਦੀ ਕਾਲ ਸਾਨੂੰ। ਅਸੀਂ ਤਾਂ ਕਹਿ ਕੇ ਹੰਬ ਗਏ ਇਹਨਾਂ ਨੂੰ। ਪਰਸੋਂ ਮੈਂ SHO ਸਾਹਿਬ ਨੂੰ ਬੇਨਤੀ ਕੀਤੀ, ਮੈਂ ਤੁਸੀਂ ਮੁੜ ਕੇ ਕਹਿੰਦੇ ਨੇ ਵੀ ਮੈਨੂੰ ਦੱਸਿਆ ਨਹੀਂ, ਤੁਹਾਨੂੰ ਅਸੀਂ ਹੁਣ ਦੱਸਦੇ ਆ ਵੀ ਧਰਨਾ ਲਾਵਾਂਗੇ ਜਾਂ ਸਾਡਾ ਹੱਲ ਕਰਾਓ। ਉਹਨਾਂ ਨੇ ਪਰਸੋਂ ਮਾੜੇ ਜਿਹੇ ਖਿੱਚਿਆ ਤੇ ਸੜਕ ਕੱਲ੍ਹ ਦੀ ਦਿਹਾੜੀ ਸਾਫ਼ ਰਹੀ ਆ। 5 ਵਜੇ ਫੇਰ ਪਾਣੀ ਆ ਗਿਆ ਤੇ ਅੱਛਾ, ਹੁਣ
ਸਭ ਤੋਂ ਵੱਡਾ ਪੁਆਇੰਟ ਸਰ, ਜੇ ਪਾਈਪਾਂ ਟੁੱਟੀਆਂ ਵੀ ਐ ਤੇ ਰਾਤ ਨੂੰ ਪਾਣੀ ਕਿਵੇਂ ਨਿਕਲ ਜਾਂਦਾ? 9:30 ਵਜੇ ਪਾਣੀ ਸੁੱਕ ਜਾਂਦਾ, ਸਵੇਰੇ 8 ਵਜੇ ਚੱਲ ਪੈਂਦਾ ਜੀ। ਆਹ ਬੜਾ ਵੱਡਾ ਪੁਆਇੰਟ ਹੈ ਜੀ, ਜੇ ਪਾਈਪਾਂ ਟੁੱਟੀਆਂ ਮੈਂ ਤਾਂ ਪਾਣੀ ਨਹੀਂ ਨਿਕਲਣਾ ਚਾਹੀਦਾ, 24 ਘੰਟੇ ਬੰਦ ਹੋਣਾ ਚਾਹੀਦਾ ਫਿਰ ਤਾਂ। ਇਹ ਕਿਵੇਂ ਹੋ ਗਿਆ ਵੀ ਅਸੀਂ ਦੁਕਾਨਾਂ ਬੰਦ ਕਰਕੇ ਚਲੇ ਗਏ ਤਾਂ ਪਾਣੀ ਨਿਕਲ ਗਿਆ, ਅਸੀਂ ਦੁਕਾਨਾਂ ਸ਼ਟਰ ਚੱਕ ਲਏ ਤਾਂ ਪਾਣੀ ਖੜ ਗਿਆ? ਆਹ ਕਿਹੜੀ ਗੱਲ ਹੋ ਗਈ ਜੀ? ਅਸੀਂ ਕਿਰਾਇਆ ਕੱਢਣਾ ਔਖਾ ਹੋਇਆ ਵੇ ਸਾਨੂੰ ਤਾਂ ਜੀ।
ਕਿਰਾਇਆ ਕੱਢਣਾ ਔਖਾ ਹੋਇਆ।
ਹੋਰ ਕੀ, 7-7 ਹਜ਼ਾਰ ਰੁਪਏ ਦੁਕਾਨਾਂ ਦਾ ਕਿਰਾਇਆ ਜੀ, ਕਿਵੇਂ ਕੱਢਾਂਗੇ ਦੱਸੋ?
ਕੋਈ ਹਾਲ ਪੁੱਛਣ ਆਇਆ ਸਰਕਾਰ ਦਾ?
ਕੋਈ ਨਹੀਂ ਪੁੱਛਦਾ ਜੀ, ਕੋਈ ਨਹੀਂ ਪੁੱਛਣ ਆਉਂਦਾਗਾ। ਆਪ ਹੀ ਟੱਕਰਾਂ ਮਾਰ ਕੇ ਉਸ ਗਾਹਕ ਨੂੰ ਵਿਚਾਰੇ ਨੂੰ ਕਹਿੰਦੇ ਕੋਈ ਗੱਲ ਨਹੀਂ, ਇੱਧਰੋਂ ਟੱਪ ਜਾ, ਇੱਧਰੋਂ ਟੱਪ ਜਾ ਵਿਚਾਰੇ ਨੂੰ।
MLA ਤਾਂ ਕਹਿੰਦੇ ਸੀਗੇ ਵੀ ਕੋਈ ਇਹੋ ਜਿਹੀ ਸਮੱਸਿਆ ਹੀ ਹੈ ਨਹੀਂ ਇਹ ਸਾਰੀ
ਓਏ ਉਹ ਤਾਂ ਦੇਖਦੇ ਹੀ ਨਹੀਂ ਆ ਕੇ, ਦੇਖਣਗੇ ਤਾਂ ਸਮੱਸਿਆ ਪਤਾ ਲੱਗੂਗੀ ਨਾ ਜੀ। ਸ਼ਹਿਰ 'ਚ ਲਾਈਟਾਂ ਦਾ ਵਿਵਸਥਾ ਹੈ ਨਹੀਂ, ਪਾਣੀ ਦੀ ਵਿਵਸਥਾ ਹੈ ਨਹੀਂ, ਸੀਵਰੇਜ ਦਾ ਸਿਸਟਮ ਹੈ ਨਹੀਂ। ਹੈਗਾ ਕੀ ਹੈ ਸ਼ਹਿਰ 'ਚ? ਸ਼ਹਿਰ ਨੂੰ ਕੀ ਚਾਹੀਦਾ ਹੈ? ਸ਼ਹਿਰ ਨੂੰ ਚਾਹੀਦਾ ਕੀ ਹੈ ਜੀ? ਇੱਥੇ ਬਾਜਾ ਚੌਂਕ 'ਚ ਰਾਤ ਨੂੰ ਆ ਕੇ ਵੇਖਿਓ, ਹਨੇਰ ਗੁੱਪ ਹੁੰਦਾ ਹੈ। ਇੱਕ ਲਾਈਟ ਦਾ ਬੰਦੋਬਸਤ ਹੈ ਨਹੀਂ ਚੌਂਕ 'ਚ। ਕੋਈ ਕਾਰਵਾਈ ਹੋ ਜਾਂਦੀ ਹੈ, ਕੋਈ ਕਾਂਡ ਹੋ ਜਾਂਦਾ, ਕਿਹਦੀ ਜ਼ਿੰਮੇਵਾਰੀ ਹੈ? ਕੋਈ ਨਹੀਂ ਲੈਂਦਾ ਜ਼ਿੰਮੇਵਾਰੀ ਜੀ।
ਬਾਈ ਜੀ, ਰਾਤ ਨੂੰ 9:30 ਵਜੇ ਆ ਕੇ ਕਹਿੰਦਾ ਮਰਜ਼ੀ ਵੇਖ ਲਓ, ਪਹਿਲਾਂ ਗੋਡੇ ਗੋਡੇ ਪਾਣੀ ਹੋਊ, 9:30 ਵਜੇ ਜਮਾਂ ਸੜਕ ਸੁੱਕੀ ਪਈ ਹੁੰਦੀ ਆ। ਇਹ ਰਾਤ ਨੂੰ ਪਾਣੀ ਕਿੱਥੇ ਜਾਂਦਾ? ਅਸੀਂ ਇਹਨਾਂ ਨੂੰ ਇਹੀ ਸਵਾਲ ਕਰਦੇ ਆ, ਸਾਨੂੰ ਜਵਾਬ ਨਹੀਂ ਦਿੰਦੇ ਕੋਈ। ਦਿਨੇ ਫੇਰ ਉਹੀ ਹਾਲ ਹੀ।
ਮਤਲਬ ਇਹ ਜੇ ਆਹ ਹਾਲਾਤ ਰਹੇ, ਇੱਥੇ ਕੰਮ ਧੰਦਾ ਕੋਈ ਰਹੂਗਾ?
ਕੋਈ ਕੰਮ ਧੰਦਾ ਹੈ ਹੀ ਨਹੀਂਗਾ, ਬਿਮਾਰ ਹੋਏ ਪਏ ਅਸੀਂ ਤਾਂ ਪਹਿਲਾਂ ਹੀ। ਕੋਈ ਕੰਮ ਧੰਦਾ ਨਹੀਂ, ਕੋਈ ਕੁਛ ਨਹੀਂ। ਤੜਕੇ ਦਾ 20 ਵਾਰੀ ਫੋਨ ਲਾਤਾ ਇਹਨਾਂ ਨੂੰ, ਵੱਧ ਘੱਟ ਵੀ ਫਿਰ ਤਾਂ ਭਾਵੇਂ ਬੋਲਿਆ ਗਿਆ ਹੋਵੇ ਇਹਨਾਂ ਨੂੰ, ਪਰ ਸਾਡੀ ਕੋਈ ਸੁਣਵਾਈ ਨਹੀਂ ਕਰਦੇ।
ਕਈ ਵਾਰੀ ਵੱਧ ਘੱਟ ਬੋਲਣ ਗਿਆ ਨੂੰ ਕਹਿੰਦੇ ਥਾਣੇ ਵੀ ਸੱਦ ਲਿਆ ਜਾਂਦਾ, ਇਹੋ ਜਿਹੀ ਵੀ ਗੱਲ?
ਨਹੀਂ, ਅਜੇ ਨਹੀਂ ਤੱਕ ਕੋਈ ਗੱਲ ਨਹੀਂ। ਅਸੀਂ ਐਸਓ ਸਾਹਿਬ ਦੇ ਪਹਿਲਾਂ ਧਿਆਨ ਤੇ ਲਿਆਤੀ ਗੱਲ ਵੀ ਸਾਨੂੰ 20 ਦਿਨ ਹੋ ਗਏ, ਬੁਰਾ ਹਾਲ ਆ ਸਾਡਾ, ਇਦੋਂ ਤਾਂ ਸਾਨੂੰ ਕੋਈ ਗੋਲੀ ਗਾਲੀ ਦੇ ਕੇ ਉਹੀ ਮਾਰ ਦੋ, ਹੋਰ ਤਾਂ ਕੋਈ ਕਸਰ ਨਹੀਂ ਰਹੀ ਬਾਕੀ।
ਭਗਵੰਤ ਮਾਨ ਜੈਤੋ ਆਏ ਸੀ ਜਦੋਂ ਵੋਟਾਂ ਤੋਂ ਪਹਿਲਾਂ, ਉਹ ਕਹਿੰਦੇ ਸੀ ਵੀ ਜੈਤੋ ਦੀ ਐਡੀ ਕਿਹੜੀ ਪਥਰੀਲੀ ਧਰਤੀ ਜਿਹੜਾ ਸੀਵਰੇਜ ਦਾ ਹੱਲ ਨਹੀਂ ਹੁੰਦਾ।
ਇਹ ਸਾਨੂੰ ਤਾਂ ਇਹ ਕਹਿੰਦੇ ਸੀ 4 ਮਹੀਨੇ ਠਹਿਰ ਜਾਓ, 3 ਮਹੀਨੇ ਠਹਿਰ ਜਾਓ, ਪੈਪਾਂ ਪਈ ਜਾਂਦੀਆਂ। 3 3.25 ਸਾਲ ਤਾਂ ਹੋ ਗਏ ਸਾਨੂੰ ਠਹਿਰਾਂ ਨੂੰ।
ਹੋਏ ਆ ਜੀ ਇਹ ਠੇਕੇ ਕਿਹੜੇ ਵੇਲੇ ਦੇ ਹੋਏ ਆ ਇਹਨਾਂ ਕੋਲੇ? ਤੇ ਵੀ ਕੀ ਇੰਨੇ ਕਿੰਨੀ ਕੀ ਵੀ ਜਿਹੜੀ ਪ੍ਰੋਬਲਮ ਹੈ ਵੀ ਜਿਹੜੀ ਇਹਨਾਂ ਕੋਲੇ ਪਾਈਪਾਂ ਨਹੀਂ ਪੈਂਦੀਆਂ ਜੀ। ਸੌਣ ਭਾਦੋ ਜੋ ਪੂਰੀ ਪ੍ਰੋਬਲਮ ਰਹਿੰਦੀ ਹੈ ਜੀ। ਉਦੋਂ ਬਾਅਦ ਹੁਣ ਤਾਂ ਸੌਣ ਭਾਦੋ ਵੀ ਲੰਘ ਗਿਆ, ਹੁਣ ਕਿਹੜਾ ਮਹੀਨਾ ਆ ਗਿਆ ਜੀ? ਪਾਈਪ ਪਾਉਣ ਵਾਲੇ ਹੁਣ ਤਾਂ ਪਾ ਦੇਣ। ਇੱਕ ਦੂਜੇ ਨੂੰ ਸਿਖਾਈ ਜਾਂਦੇ ਆ, ਉਹ ਇੱਕ ਦੂਜਾ ਉਹ ਵਿਰੋਧ ਕਰੀ ਜਾਂਦੇ ਆ ਵੀ ਆਪਾਂ ਪਾਈਪ ਇਹਨੂੰ ਬੰਦ ਕਰਾ ਦਿਓ, ਇਹ ਪਾਣੀ ਤੁਹਾਡੇ ਖੇਤਾਂ 'ਚ ਜਾਊ, ਫਲਾਣਾ 'ਚ ਜਾਊ।
ਇਹਦਾ ਜੀ ਸਿੱਧੂ ਸਾਹਿਬ, ਜਦੋਂ ਭਗਵੰਤ ਮਾਨ ਇੱਥੇ ਆਇਆ ਨਾ, ਮੈਂ ਸਾਡੀ ਦੁਕਾਨ ਦੇ ਮੂਹਰੇ ਰੋਕਿਆ ਉਹਨਾਂ ਨੂੰ।
ਹਾਂਜੀ,
ਮੈਂ ਕਿਹਾ ਜੀ ਆਹ ਹਾਲ ਵੇਖ ਲਓ ਕੀ ਹੈ। ਕਹਿੰਦਾ ਬੰਨ ਦਿਓ, ਐ ਐ ਕਰਕੇ ਐ ਜਾਊਗਾ, ਕਹਿੰਦੇ ਕੰਮ ਐ ਚੁਟਕੀਆਂ ਚੁਟਕੀਆਂ ਨਾਲ।
ਹੋ ਗਿਆ ਫਿਰ ਐ?
ਬਾ ਹੋ ਗਿਆ, ਤੁਹਾਡੇ ਸਾਹਮਣੇ ਦਿਸੀ ਜਾਂਦਾ। ਇੱਥੇ ਰੋਜ਼ ਕਿੰਨੇ ਸਕੂਲ ਲੱਗਦੇ ਆ, ਇੱਧਰ ਤੁਸੀਂ ਹਿਸਾਬ ਲਾਓ।
ਹਾਂਜੀ, ਬਦਲਾਅ ਆਇਆ ਲੱਗਦਾ ਤੁਹਾਨੂੰ ਜੀ? ਬਦਲਾਅ?
ਨਹੀਂ ਜੀ, ਸਾਨੂੰ ਕੋਈ ਬਦਲਾਅ ਨਹੀਂ ਲੱਗਦਾ ਜੀ। ਇਹ ਸਾਨੂੰ ਕਹਿੰਦੇ ਆ ਪਾਣੀ ਦਾ ਮਸਲਾ ਤੁਹਾਡਾ ਮਹੀਨੇ 'ਚ ਹੱਲ ਹੋ ਜਾਊਗਾ, ਪਰ ਇੱਕ ਸਾਲ ਹੋ ਗਿਆ ਇਹਨਾਂ ਨੇ ਪਾਈਪਾਂ ਪਾਉਂਦੇ ਤੇ ਪਾਈਪਾਂ ਅਜੇ ਉੱਥੇ ਦੀ ਉੱਥੇ ਆ।
ਆਇਆ ਕੀ ਨੇ ਬਦਲਾਅ ਆਇਆ ਹੀ ਕੋਈ?
ਪੂਰਾ ਹੀ ਆ ਗਿਆ, ਪਾਣੀ ਆ ਗਿਆ, ਪਾਣੀ ਆ ਗਿਆ। ਪਹਿਲੀਆਂ ਸਰਕਾਰਾਂ 'ਚ ਇੰਨਾ ਹੈ ਨਹੀਂ ਸੀਗਾ।
ਦੇਖੋ, ਸੀਵਰੇਜ ਤਾਂ ਬਹੁਤ ਵਾਰੀ ਕਹਤਾ, ਲੋਕੀ ਕਿਤੇ ਟੁੱਟ ਕੇ ਮੋਟਰਸਾਈਕਲ ਜਾਂ ਕੋਈ ਵੱਜੂਗਾ ਮਰੂਗਾ ਇੱਥੇ। ਇਹਨਾਂ ਨੇ ਕੋਈ ਨਹੀਂ ਬਦਲਾਇਆ। ਇਹ ਉਲਟਾ ਕਹਿੰਦੇ ਨਾ ਵੀ ਇੱਥੋਂ ਸੀਵਰੇਜ ਨੂੰ ਇਹਨਾਂ 4-5 ਵਾਰੀ ਕਹਤਾ ਵੀ ਆ ਤੇ ਕੋਈ ਨਹੀਂ ਕੁਛ ਕਰਦਾ ਇੱਥੇ।
10 ਵਾਰੀ ਅਸੀਂ ਜੇਈ ਸਾਹਿਬ ਨੂੰ ਕਹਤਾ ਵੀ ਸੀਵਰ ਦੀ ਪਾਣੀ ਵੀ ਟੁੱਟੀ ਪਈ ਆ ਤੇ ਚੰਗੇ ਪਾਣੀ ਦੀ ਵੀ ਪਾਈਪ ਟੁੱਟੀ ਪਈ ਆ, ਇਹਦੀ ਰਿਪੇਅਰ ਕਰਾ ਦਿਓ। ਮੈਂ ਕੱਲ ਨੂੰ ਆਉਂਗਾ, ਮੈਂ ਪਰਸੋਂ ਆਉਂਗਾ, ਬਸ ਇੰਨਾ ਲਾਰਾ ਲਾ ਕੇ ਮਿੱਠੀ ਗੋਲੀ ਦੇ ਕੇ ਮੁੜ ਕੇ ਕੋਈ ਨਹੀਂ ਆਉਂਦਾ ਜੀ। ਬੁਰਾ ਹਾਲ ਆ ਜੀ ਬਾਜਾ ਰੋਡ।
ਮੈਂ ਜਦੋਂ ਦੀ ਸਰਕਾਰ ਬਣੀ ਆ ਬੱਦਲ ਨਹੀਂ ਆਉਂਦਾ, ਬਦਲਾਅ ਕਿੱਥੋਂ ਆ ਜਾਊਗਾ?
ਸਾਡਾ ਹਾਲ ਦੇਖ ਲਓ, ਜੇ ਤਾਂ ਅਸੀਂ ਜਾਇਜ਼ ਹੈ ਤਾਂ ਠੀਕ ਹੈ, ਨਹੀਂ ਸਾਨੂੰ ਇੱਕ ਦਿਨ ਦਾ ਰੋਜ਼ ਰੋਜ਼ ਦਾ ਜੱਬ ਮੁਕਾਉਣ, ਸਾਨੂੰ ਗੋਲੀਆਂ ਦੇ ਦੇਣ ਤੇ ਅਸੀਂ ਆਪੇ ਨੀਂਦ ਸੌ ਜਾਂਗੇ। ਹੋਰ ਕੋਈ ਹੱਲ ਨਹੀਂ ਜੀ ਇਹਨਾਂ ਕੋਲ। ਅਕਾਲੀ ਸਰਕਾਰ ਵੀ ਆ ਗਈ, ਕਾਂਗਰਸ ਸਰਕਾਰ ਵੀ ਆ ਗਈ, ਲੋਕਾਂ ਨੇ ਇਸ ਤੇ ਪੂਰਾ ਭਰੋਸਾ ਕੀਤਾ ਸੀ ਵੀ ਆਪ ਸਰਕਾਰ ਆਈ ਹੈ ਤੇ ਸਾਡੇ ਸਮੱਸਿਆ ਹੱਲ ਕਰੂਗੀ। ਧਰਨੇ ਇੱਥੇ ਰਾਮਿਆਣੇ ਵਾਲੇ ਨੇ ਵੀ ਲਾਇਆ, ਧਰਮਪ੍ਰੀਤ ਨੇ, ਉਹਨੇ ਕਿਹਾ ਸੀ ਵੀ ਮਤਲਬ ਜਦੋਂ ਅਸੀਂ ਜਿੱਤ ਗਏ ਤੇ ਤੁਹਾਡੇ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ, ਪਰ ਸਾਡੀ ਸਮੱਸਿਆ ਹੱਲ ਨਹੀਂ ਹੋਈ। ਪਰਨਾਲਾ ਉੱਥੇ ਦੀ ਉੱਥੇ ਆ। ਆਹ ਦੇਖ ਲਓ, ਜੇ ਤਾਂ ਅਸੀਂ ਜਾਇਜ਼ ਹੈ ਤਾਂ ਠੀਕ ਹੈ, ਨਹੀਂ ਜੇ ਅਸੀਂ ਨਜਾਇਜ਼ ਬੋਲਦੇ ਹਾਂ ਫਿਰ ਠੀਕ।
ਤੇ ਰਾਤ ਨੂੰ ਪਾਣੀ ਨਿਕਲ ਜਾਂਦਾ।
ਰਾਤ ਨੂੰ ਨਿਕਲ ਜਾਂਦਾ, ਦਿਨੇ ਦਿਨੇ ਸਾਡੀਆਂ ਦੇਖ ਲਓ ਹਾਲ ਦੇਖੋ।
ਹੁਣ ਪਾਣੀ ਭਰ ਗਿਆ ਨਾ ਜੀ, ਮੈਂ ਤੁਹਾਨੂੰ ਦੱਸਦਾ ਜੀ, ਰਾਤ ਨੂੰ 8 ਵਜੇ ਤੱਕ ਦੁਕਾਨਾਂ ਬੰਦ ਹੋ ਗਈਆਂ ਜੀ, 10 ਵਜੇ ਸੜਕਾਂ ਸੁੱਕੀ ਪਈ ਹੁੰਦੀਆਂ ਜੀ ਜਮਾ ਜੀ। ਸਵੇਰ ਦੁਕਾਨਾਂ ਖੋਲਦੇ ਆ, 9 ਵਜੇ ਪਾਣੀ ਫੇਰ ਉਹ ਜੀ। ਆ ਬਾਈ ਖੜਾ, ਉਹਨੂੰ 20 ਦਿਹਾੜੀ 'ਚ 20 20 ਫੋਨ ਕਰਦਾ ਮੈਂ ਰੋਜ਼। ਕਦੇ ਮੇਰਾ ਛੋਟਾ ਭਰਾ ਮੇਰਾ ਮੇਰੇ ਤੋਂ ਕਦੇ ਵੱਧ ਘੱਟ ਵੀ ਬੋਲਿਆ ਗਿਆ ਉਹਨੂੰ।
ਚਲੋ ਹੁੰਦਾ ਹੀ।
ਪਰਸੋਂ ਹੁਣ ਚੌਥੇ ਦੀ ਗੱਲ ਹੈ ਜੀ, SHO ਸਾਹਿਬ ਨੂੰ ਸਪੈਸ਼ਲ ਫੋਨ ਮਾਰ ਕੇ ਅਸੀਂ ਕਿਹਾ, ਜਨਾਬ ਤੁਸੀਂ ਕਹਿੰਦੇ ਸਾਨੂੰ ਦੱਸਿਆ ਨਹੀਂ ਧਰਨਾ ਲਾਉਂਗੇ, ਤੁਹਾਨੂੰ ਬਈ ਪਹਿਲਾਂ ਅਸੀਂ ਅਗਾਹ ਕਰਤਾ। ਉਹਨਾਂ ਨੇ ਪਰਸੋਂ ਮਾੜੀ ਮੋਟੀ ਖਿੱਚ ਪਾ ਕੀਤੀ ਆ, 2 ਦਿਨ ਮਾੜਾ ਸੁੱਕਾ ਜਿਹਾ ਲੰਘਿਆ, ਫੇਰ ਉਹੀ ਹਾਲ ਜੀ। ਕੱਲ ਫੇਰ 5 ਵਜੇ ਭਰ ਗਿਆ, SHO ਸਾਹਿਬ ਆਏ, ਉਹਨਾਂ ਨੂੰ ਫੇਰ ਰੋਕ ਲਿਆ ਸੀ ਇੱਥੇ। ਉਹਨਾਂ ਨੇ ਫੇਰ ਕਿਹਾ, ਸੁਬਾਹ ਕਿਹਾ ਉਹਨਾਂ ਨੂੰ, ਉਹ ਕਹਿੰਦੇ ਤਹਿਸੀਲਦਾਰ ਨੂੰ ਇੱਕ ਵਾਰੀ ਫੋਨ ਕਰ ਦਿਓ ਬਈ।
ਤਹਿਸੀਲਦਾਰ ਸਾਹਿਬ ਜੀ ਨੇ ਉਹਨੇ ਨਹੀਂ ਚੱਕਿਆ।
ਉਹਨਾਂ ਨੇ ਫੋਨ ਨਹੀਂ ਚੱਕਿਆ, ਫਿਰ ਅਸੀਂ ਅੱਕੇ ਇੱਥੇ ਬਹਿ ਗਏ ਆ ਕੇ ਜੀ।
ਚਲੋ ਕੋਈ ਨਹੀਂ, ਹੁਣ ਤੁਹਾਡਾ ਗੁੱਸਾ ਤਾਂ ਜਾਇਜ਼ ਹੈਗਾ।
ਤੁਹਾਡਾ ਗੁੱਸਾ ਜਾਇਜ਼ ਆ ਸਰ।
ਸਰ ਸਾਨੂੰ 15 ਸਾਲ ਹੋ ਗਏ ਜੀ।
ਨਹੀਂ ਸਰ, ਇੰਨੀਆਂ ਮਿੱਠੀਆਂ ਗੋਲੀਆਂ ਨਾ ਦਿਓ।
ਅਸੀਂ ਤੁਹਾਡੇ ਪੈਰੀਂ ਹੱਥ ਲਾ ਮਿੱਠੀਆਂ ਗੋਲੀਆਂ
ਦੇਖੋ ਮੇਰੀ ਇੱਕ ਬੇਨਤੀ ਸੁਣ ਲਓ। ਪਤਾ ਕੀ ਹੈ ਜੀ, ਜਦੋਂ ਅਸੀਂ ਕਹਿ ਦਿੰਦੇ ਹਾਂ, ਸਾਨੂੰ ਇਹੀ ਮਿਲਦਾ ਜੀ, ਪਾਈਪ ਟੁੱਟ ਗਈ, ਹਾਂ ਹਾਂ ਹਾਂ, ਅਸੀਂ ਹੱਲ ਨਹੀਂ ਕਰ ਸਕਦੇ। ਇਹ ਕੋਈ ਹੱਸ ਕੇ ਦਿਖਾਉਣ ਵਾਲਾ? ਇੱਕ ਆਪਾਂ ਕਿਸੇ ਦੇ ਮਰਗ ਤੇ ਜਾਂਦੇ ਆ, ਉੱਥੇ ਅਫਸੋਸ ਮਨਾਉਣ ਜਾਂਦੇ ਆ, ਉੱਥੇ ਦੰਦ ਤਾਂ ਨਹੀਂ ਆਪਾਂ ਕੱਢਦੇ ਵੀ ਦੰਦ ਕੱਢਦੇ ਆ, ਵੀ ਦੰਦ ਕੱਢ ਕੇ ਗੱਲ ਕਰਦੇ ਆ ਜੀ। ਪਰ ਲੇਕਿਨ ਇਹਨਾਂ ਨੇ ਬੇਸ਼ਰਮ ਕਰਤੇ ਜੀ, ਅਸੀਂ ਮਜਬੂਰ ਹੋਏ ਪਏ ਆ।
ਮੈਂ ਦੱਸਦਾ ਸਰ।
ਸਾਡੀਆਂ ਦੁਕਾਨਦਾਰੀਆਂ ਜੀ, ਸਾਡੇ ਅਸੀਂ ਕਿਰਾਏ ਤੇ ਦੁਕਾਨਾਂ।
ਪਾਈਪ ਉਹੀ ਪਾਈਪ ਟੁੱਟਦੀ ਹੈ ਨਾ ਵਾਰੀ ਵਾਰੀ, 20 ਦਿਨ ਹੋ ਗਏ ਜੀ, ਉਹ ਪਾਈਪ 2 ਦਿਨਾਂ ਦੀ ਨਵੀਂ ਪੈ ਜਾਂਦੀ ਜੀ।
ਘੱਟੋ ਘੱਟ ਮਹੀਨੇ ਦੇ ਵਿੱਚ 7-8 ਜਗ੍ਹਾ ਟੁੱਟ ਗਈ ਪਾਈਪ।
ਇਹ ਮੰਨ ਲਿਆ, ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ ਜੀ।
8 ਜਗ੍ਹਾ ਟੁੱਟ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ। STP ਤੋਂ ਪੁਰਾਣੀ ਪਾਈਪ ਪਈ ਹੋਈ ਹੈ ਨਾਲੇ ਤੱਕ ਜੀ।
ਪਤਾ ਸਾਨੂੰ ਸਭ ਪਤਾ ਜੀ।
ਠੀਕ ਹੈ ਜੀ, ਉਹ RCC ਪਈ ਹੋਈ ਆ ਔਰ ਗਲ ਚੁੱਕੀ ਹੈਗੀ ਆ।
ਸਰ ਮੈਂ ਤੁਹਾਡੀ ਸਾਰੀ ਗੱਲ ਸਹਿਮਤ, ਸਾਨੂੰ ਸਾਰਾ ਪਤਾ ਜੀ।
ਮੇਰੀ ਗੱਲ ਸੁਣ, ਮੇਰੀ ਗੋਲੀ ਗੱਲ।
ਇਹਨਾਂ ਨੂੰ ਬੋਲੀ ਜਾਣ ਤੋਂ ਕਿੰਨਾ ਅਫਸਰ ਕਹਿੰਦੇ ਆ, ਦੱਸੋ ਜੀ।
ਮੈਂ ਤੁਹਾਡੇ ਨਾਲ ਖੜਾ।
ਖੜੋ, ਬੋਲੋ ਜੀ, ਬੋਲੋ।
ਉਹ ਥਾਂ ਥਾਂ ਟੁੱਟੀ ਹੋਈ ਆ। ਆਹ ਮਹੀਨੇ 'ਚ ਘੱਟੋ ਘੱਟ 7 ਵਜੇ ਟੁੱਟ ਗਈ, 7 ਤੋਂ 8 ਵਜੇ ਟੁੱਟ ਗਈ ਹੈਗੀ ਆ।
ਅਸੀਂ ਮੋਟਰਾਂ ਚਲਾਤੀਆਂ ਸੀ, ਠੀਕ ਕਰਕੇ ਰਿਪੇਅਰ ਕਰਕੇ ਚਲਾਤੀਆਂ ਸੀਗੀਆਂ, ਫੇਰ ਟੁੱਟ ਗਈ। ਰਾਤੀ ਫੇਰ ਸਾਰੇ ਮੇਰੇ ਬੰਦੇ ਲੱਗੇ ਰਹੇ, ਹੁਣ ਉਹ ਰਿਪੇਅਰ ਕਰ ਦਿੱਤੀ ਆ, ਉਹਨੂੰ ਸੁੱਕਣ ਨੂੰ ਥੋੜਾ ਟਾਈਮ ਲੱਗਣਾ ਸ਼ਾਮ ਤੱਕ।
ਸਰ ਜੀ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਜਦੋਂ ਸਾਨੂੰ ਕਹੋਗੇ ਅਸੀਂ ਉਦੋਂ ਬੋਲਾਂਗੇ।
ਠੀਕ ਹੈ ਜੀ।
ਤੁਸੀਂ ਬੋਲੋ।
ਇੱਕ ਮਿੰਟ, ਇੱਕ ਮਿੰਟ।
ਬੋਲੋ।
ਇੱਕ ਮਿੰਟ ਬੋਲਣ ਦਿਓ ਉਹਨਾਂ ਨੂੰ।
ਜਿਹੜੀ ਨਵੀਂ ਲਾ ਰਹੇ
ਵਿੱਚੋਂ ਟੋਕੀ।
ਮੈਂ ਦੱਸ
ਅਫਸਰ ਨੇ, ਇਹਨਾਂ ਨੂੰ ਬੋਲਣ ਦਿਓ, ਬੋਲੋ ਜੀ।
ਉਹ ਸ਼ਾਮ ਤੱਕ ਮਤਲਬ ਉਹਨੂੰ ਸੀਮਿੰਟਡ ਹੈਗੀ ਆ, ਉਹਨੂੰ ਰਿਪੇਅਰ ਕਰ ਦਿੱਤਾ ਆ। ਉਹ ਸ਼ਾਮ ਤੋਂ ਮਤਲਬ 9-10 ਵਜੇ ਤੱਕ ਚਲਾ ਦਾਂਗੇ ਆਪਾਂ ਮੋਟਰਾਂ, ਪਾਣੀ ਨਿਕਲ ਜਾਏਗਾ।
ਠੀਕ ਹੈ ਜੀ।
ਪਰ ਸਰ ਉਹ ਇੰਨੀ ਗਲ ਚੁੱਕੀ ਆ ਪਾਈਪ ਨਾਲ, ਥਾਂ ਥਾਂ ਤੋਂ ਫਿਰ ਬ੍ਰੇਕ ਹੋ ਜਾਂਦੀ ਹੈਗੀ ਆ। ਉਹ ਮਾਲੀ ਜਿਹੜੇ ਹੈਗੇ ਆ ਜਾਂ ਜ਼ਿਮੀਂਦਾਰ, ਉਹ ਫਿਰ ਬੰਦ ਕਰਾ ਦਿੰਦੇ ਹੈਗੇ ਆ, ਪ੍ਰੋਬਲਮ ਇਹ ਆਉਂਦੀ ਹੈਗੀ। ਉਧਰੋਂ ਫਿਰ ਆਪਣੇ ਸ਼ਹਿਰ ਨੂੰ ਵੀ ਪ੍ਰੋਬਲਮ ਆਉਂਦੀ ਹੈਗੀ ਆ।
ਠੀਕ ਹੈ ਜੀ।
ਇਹਦੇ ਹੱਲ ਵਾਸਤੇ ਅਸੀਂ ਇੱਕ ਚੰਦ ਭਾਨ ਤੱਕ ਡਰੇਨ ਤੱਕ ਰਾਈਜ਼ਮੈਨ ਪਾ ਰਹੇ ਆ, 2.5 ਕਿਲੋਮੀਟਰ ਪੈ ਗਈ ਆ, 2 ਮਹੀਨੇ ਸਾਨੂੰ ਹੋਰ ਲੱਗਣੇ ਹੈਗੇ ਆ, ਪੂਰੀ ਕੰਪਲੀਟ ਹੋ ਜਾਏਗੀ।
ਪਈ ਇਹਨਾਂ ਨੂੰ ਪਤਾ।
ਨਹੀਂ, ਫਿਰ 2 ਮਹੀਨੇ ਅਸੀਂ ਸੰਤਾਪ ਆਈ ਇਦਾਂ ਹੀ
ਨਹੀਂ ਭੋਗਾਂਗੇ।
ਨਹੀਂ ਸਾਹਿਬ, ਨਹੀਂ।
ਸਰ।
ਸਾਹਿਬ ਜੀ, ਸਾਹਿਬ ਜੀ, ਮੈਂ ਆਪਣੇ ਜਈਆਂ ਨੂੰ ਕਹਿ ਦਿੱਤਾ ਹੈਗਾ ਕੰਟਰੋਲ ਕਰੋ। ਜਿਹਦੇ ਮਾੜੀ ਜੇ ਰਾਈਜ਼ਮੈਨ ਸਾਡੀ ਮਾੜੀ ਆ ਨਾ, ਉਹ ਤੇ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਛੱਡਿਆ ਜਾਵੇ।
ਤੁਹਾਡੇ ਮਹਿਕਮੇ ਨਾਲ ਸੰਬੰਧਿਤ ਗੱਲ ਕਰਦੇ ਹਾਂ, ਕਿਉਂਕਿ ਅਸੀਂ ਡਾਕਟਰੀ ਹਸਪਤਾਲ ਦੀ ਗੱਲ ਤੁਹਾਡੇ ਨਾਲ ਨਹੀਂ ਕਰਨੀ।
ਚਲੋ ਆਪਾਂ ਉਹਦਾ ਜਵਾਬ।
ਹਾਂ, ਨਹੀਂ, ਅਸੀਂ ਤੁਹਾਡੇ ਮਹਿਕਮੇ ਨਾਲ ਗੱਲ ਕਰ ਸਕਦੇ ਹਾਂ, ਉਹ ਤਾਂ ਕਰ ਸਕਦੇ ਹਾਂ।
ਬਿਲਕੁਲ।
ਪਿਆਰੇ ਸਾਥੀਓ, ਇਹ ਅਫਸਰ ਸਾਹਿਬਾਨ ਨੇ ਔਰ sir, your good name?
Lavkesh ji.
Lavkesh ji, SDO ਸਾਹਿਬ ਨੇ।
ਹਾਂਜੀ।
ਐਸਡੀਓ ਸਾਹਿਬ ਲਵਕੇਸ਼ ਜੀ ਸਾਡੇ ਕੋਲੇ ਪਹੁੰਚੇ। ਇੱਥੇ ਬਾਜ਼ਾਰ ਵਾਲਿਆਂ ਨੇ ਧਰਨਾ ਲਾਇਆ ਸੀ, ਕੁਝ ਸਾਡੀਆਂ ਦੋ ਸੰਸਥਾਵਾਂ ਵੀ ਇੱਥੇ ਪਹੁੰਚੀਆਂ। ਮਾਨਯੋਗ ਸਾਡੇ ਬਹੁਤ ਹੀ ਸੀਨੀਅਰ ਡਿਪਟੀ ਸਾਹਿਬ ਨੇ ਹੈ। ਤੁਸੀਂ ਅੱਜ ਹੁਣ ਕਹਿਤਾ ਪੈਪਾਂ ਟੁੱਟ ਗਈਆਂ, ਇਹ ਤਾਂ 3 ਸਾਲ ਤੋਂ 4 ਸਾਲ ਤੋਂ ਸਮੱਸਿਆ ਆ ਰਹੀ ਹੈ। ਅੱਛਾ, ਅੱਜ 2 ਮਹੀਨੇ ਹੋ ਗਏ ਜਨਾਬ, ਅਸੀਂ ਹਰੇਕ ਵੀਡੀਓ ਪਾ ਰਹੇ ਹਾਂ, ਮੈਂ ਵਿਦਇਨ ਵੀਕ ਇੱਕ ਵੀਡੀਓ ਪਾਣਾ। ਹਜ਼ਾਰਾਂ ਲੀਟਰ ਪਾਣੀ ਇੱਥੇ ਪੀਣ ਵਾਲਾ ਡੁੱਲ ਰਿਹਾ, ਉਹਦਾ ਦੁੱਖ ਨਹੀਂ ਹੁੰਦਾ ਸੀਵਰ ਬੋਰਡ ਨੂੰ ਜੀ? ਪੈਪ ਨੀਚੋਂ ਟੁੱਟੀ ਹੈ।
ਕੋਈ ਆਰਾਮ ਨਾਲ ਗੱਲ ਕਰ ਲਓ।
ਹਾਂ, ਮੈਂ ਆਰਾਮ ਨਾਲ ਹੀ ਕਰ ਰਿਹਾ ਭਾਈ। ਮੈਂ 3 ਮਹੀਨਿਆਂ ਦਾ ਥੋੜਾ ਜਿਹਾ ਉਹ ਕੰਟਰੋਲ ਕਰੀ ਬੈਠਾ, ਉਹ ਸੋਚ ਲਓ ਵੀ ਮਾੜਾ ਜਿਹਾ ਆਊਗਾ।
ਕੋਈ ਨਹੀਂ।
ਆਪਾਂ ਪਿਆਰ ਨਾਲ ਹੀ ਗੱਲ ਕਰ ਰਹੇ ਹਾਂ।
ਪਤਾ ਲੱਗ ਜੇ ਨਾ ਕੀ ਗੱਲ ਹੈਗੀ ਕਿ ਪਾਣੀ ਡੁੱਲਦਾ ਪਿਆ।
ਸਰ, ਤੁਸੀਂ ਸੁਣੋ, ਬਾਕੀਆਂ ਨੂੰ ਸਭ ਪਤਾ ਲੱਗ ਰਿਹਾ।
ਹਾਂ।
ਹਾਂ, 3 ਮਹੀਨੇ ਹੋ ਗਏ, ਵਿਦ ਇਨ ਵੀਕ ਇੱਕ ਵੀਡੀਓ ਲਾਈਵ ਮੇਰੇ ਚੈਨਲ ਤੇ ਚੱਲਦੀ ਹੈ ਕਿ ਨਹੀਂ ਚੱਲਦੀ, ਦੱਸੋ ਸਾਥੀਓ। ਦੂਸਰੀ ਗੱਲ, ਇੱਕ ਪਾਣੀ ਦੀ ਪਾਈਪ ਹੈ ਯਾਰ, ਉਹ 5 ਮੀਟਰ ਦੀ ਪਾਈਪ ਹੈ, ਉਹ ਟੁੱਟ ਗਈ। ਅਸੀਂ ਉਹਨੂੰ ਅਗਰ ਹੱਥ ਲਾਉਂਦੇ ਹਾਂ ਤਾਂ ਸਾਨੂੰ ਧਮਕੀ ਆਈ ਕਿਸੇ ਬੰਦੇ ਦੀ ਵੀ ਸਰਕਾਰੀ ਹੈ, ਤੁਸੀਂ ਨਾ ਪੰਗਾ ਲਿਓ, ਇਹ ਸਰਕਾਰੀ ਪਾਈਪ ਹੈ, ਬੰਦੇ ਕਰਨਗੇ। ਉੱਥੋਂ ਅਸੀਂ ਡੱਕਾ ਵੀ ਫਸਾਤਾ। ਆਹ ਟੁੱਟੀ ਹੈ ਸਾਹਮਣੇ ਜੀ।
ਇਹ ਉਸੇ ਪਾਣੀ ਦਾ ਪਾਣੀ?
ਉਸੇ ਪਾਣੀ ਨਹੀਂ, ਉਹਦਾ ਵੀ ਪਾਣੀ ਹੈ। 2 ਵਜੇ ਪਾਣੀ ਆਉਂਦਾ, 4 ਵਜੇ ਫਿਰ ਸ਼ਾਮ ਨੂੰ। ਸੁਣੋ, ਸੁਣੋ।
ਕਟਾ ਦਿੰਦੇ ਆ।
1000 ਲੀਟਰ ਪਾਣੀ ਰੋਜ਼ ਡੁੱਲ ਰਿਹਾ।
ਕਟਾ ਦਿੰਦੇ ਆ।
ਡਿਪਟੀ ਸਾਹਿਬ।
ਕਈ ਗੱਲਾਂ ਜਿੱਦਾਂ ਤੁਸੀਂ ਦੱਸੀਆਂ ਸਾਹਮਣੇ ਆ ਗਈਆਂ ਨਾ, ਆਪਾਂ ਇਹਦਾ ਵੀ ਹੱਲ ਕਰਾਂਦੇ ਆ, ਉਹਦਾ ਵੀ।
ਹਾਂ,
ਉਹ ਸਾਨੂੰ ਦੱਸ ਦਿਓ।
ਇੱਕ ਵਾਰੀ ਉਹ ਤਾਂ ਕਰੀਏ।
ਮੇਰੀ ਗੱਲ
ਇੱਕ ਮਿੰਟ, ਪਹਿਲਾਂ ਜਿਹੜੀ ਮੈਂ ਇਹਨਾਂ ਨੂੰ ਗੱਲ ਪੁੱਛੀ ਹੈ, ਜਿਹੜੀ ਪਾਈਪਲਾਈਨ ਜਿੱਦਾਂ ਕਹਿੰਦੇ 2.5 ਕਿਲੋਮੀਟਰ ਪੈ ਗਈ ਆ, 4.5 ਕਿਲੋਮੀਟਰ, 4 ਕਿਲੋਮੀਟਰ ਰਹਿੰਦੀ।
ਸੁਣੋ।
4 ਕਿਲੋਮੀਟਰ।
4 ਕਿਲੋਮੀਟਰ ਹੋਰ ਰਹਿੰਦੀ ਹੈ।
ਹਾਂਜੀ ਸਰ।
ਉਹਨੂੰ 2 ਮਹੀਨੇ ਲੱਗਣੇ ਆ। ਪਰ ਮਸਲਾ ਇਹਨਾਂ ਦਾ ਇਹ ਆ ਕਿ ਜਿਹੜਾ ਆਹ ਪਾਣੀ ਆ, ਜਿਹੜਾ ਵਾਟਰ ਸਪਲਾਈ ਆ ਤੇ ਜਿਹੜਾ ਸੀਵਰੇਜ ਦਾ, ਇਹਦਾ ਕੀ ਹੱਲ
2 ਤੋਂ 2.5 ਮਹੀਨੇ ਲੱਗ
ਇਹਦਾ ਹੱਲ ਕਰਕੇ ਦਿਓ ਸਾਨੂੰ।
ਬਸ ਆਹ ਗੱਲ
ਨੂੰ ਸਾਲ ਹੋ ਗਿਆ ਜੀ।
ਮੈਂ ਉਹੀ
ਚਲੋ ਇੱਕ ਮਿੰਟ, ਜਿਹੜੀ ਵਾਟਰ ਸਪਲਾਈ ਦੀ ਹੈ ਉਹਦੀ ਪਾਈਪ ਵੀ ਰਿਪੇਅਰ।
ਸਰ, ਮੇਰੀ ਬੇਨਤੀ ਸਰ, ਮੇਰੀ ਗੱਲ ਸੁਣੋ।
ਉਹ ਬਾਹਰ ਹੀ ਪਈ ਹੈ ਨਾਲੇ। ਆ ਸੁਣੋ, ਇੱਧਰ ਸੁਣਾਓ ਮੀਡੀਆ ਨੂੰ ਜੀ।
ਮੇਰੀ ਗੱਲ ਸੁਣੋ, ਤੁਹਾਡੇ ਨਾਲ ਮੇਰੀ ਜਿਹੜੀ ਤੁਹਾਡੀ ਪ੍ਰੋਬਲਮ ਹੈ ਨਾ, ਸਾਡੀ ਸਾਂਝੀ ਹੈ ਜੀ। ਪਬਲਿਕ, ਮੈਂ ਵੀ ਪਬਲਿਕ, ਤੁਸੀਂ ਵੀ ਪਬਲਿਕ।
ਤੁਸੀਂ ਦੱਸੋ ਜੀ, ਦੱਸੋ, ਇਹਦਾ ਹੱਲ ਦੱਸੋ।
ਜੇ ਪ੍ਰੋਬਲਮ ਆ ਨਾ ਜੀ, ਉਹ ਸ਼ਾਮ ਤੱਕ ਠੀਕ ਹੋ ਜਾਏਗੀ, ਚਲਾ ਦਾਂਗੇ ਪਾਣੀ।
ਠੀਕ ਹੈ ਬਈ।
ਠੀਕ ਹੈ ਜੀ, ਸ਼ਾਮ ਤੱਕ ਚਲਾ ਦਾਂਗੇ।
ਇਹਦਾ ਮਤਲਬ ਸਾਰੇ ਦਿਨ ਅਸੀਂ ਸੰਤਾਪ ਫੇਰ
ਨਹੀਂ ਬਾਈ, ਆਪਾਂ ਨੂੰ ਯਕੀਨ ਨਹੀਂ ਹੈਗਾ। ਇੱਕ ਮਿੰਟ
ਰਿਪੇਅਰ ਕੀਤੀ ਆ, ਸੁੱਕਣ ਨੂੰ ਟਾਈਮ ਚਾਹੀਦਾ ਥੋੜ੍ਹਾ।
ਰਿਪੇਅਰ ਕੀਤੀ, ਸੁੱਕਣ ਨੂੰ ਟਾਈਮ ਲੱਗਣਾ।
ਆ ਆਪਣਾ ਸੁਪਰਵਾਈਜ਼ਰ ਖੜਾ ਸਰ, ਇਹਨਾਂ ਨੂੰ ਪੁੱਛੋ ਵੀ ਰੋਜ਼ ਫੋਨ ਮਾਰ ਰਿਹਾ, ਕਹਿੰਦੇ ਹੁਣ ਘੰਟੇ ਨੂੰ ਚੱਲ ਜੂ ਮੋਟਰ।
ਮੈਂ ਤੁਹਾਨੂੰ ਬੇਨਤੀ
ਹੁਣ ਕੱਢ ਤੜਕੇ ਨੂੰ ਫੇਰ ਸਾਡਾ ਤਾਂ ਮਸਲਾ ਹੱਲ ਨਹੀਂ।
19 ਦਿਨ ਹੋ ਗਏ ਜੀ।
ਅਸੀਂ ਆਏ ਆ, ਇੱਕ ਮੌਕਾ ਦਿਓ ਇਹਨਾਂ ਨੂੰ, ਜੇ ਹੁੰਦਾ ਠੀਕ ਨਹੀਂ ਤਾਂ ਮੁੜ ਕੇ ਚੌਕ ਨਾ ਇੱਥੇ ਤੁਸੀਂ ਵੀ ਇੱਥੇ ਹੀ
ਸੁਬਾਹ ਮੈਂ ਐਸਡੀਓ ਸਾਹਿਬ ਨੂੰ ਫੋਨ ਲਾਇਆ ਸੀ, ਮੋਗੇ ਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਜਨਾਬ, ਕਹਿੰਦੇ ਵੀ ਮੈਂ ਤਾਂ ਹੁਣ ਇੱਥੋਂ ਬਦਲ ਗਿਆ। ਅੱਛਾ, ਉਹ ਕਹਿੰਦਾ ਇਹ ਤੁਹਾਡਾ ਹੱਲ ਨਹੀਂ ਹੋਇਆ। ਉਹਨਾਂ ਨੇ ਅੱਗੋਂ ਆਹ ਜਵਾਬ ਦਿੱਤਾ ਮੈਨੂੰ, ਵੀ ਤੁਹਾਡਾ ਹੱਲ ਨਹੀਂ ਹੋਇਆ ਜੇ।
ਆਓ ਇੱਧਰ ਆਓ।
ਸਰਦਾਰ ਜੀ ਜਿਹੜੇ ਪਹਿਲਾਂ ਸੀਗੇ ਇੱਥੇ।
ਇੱਥੇ ਸਰਦਾਰ
ਛੋਟੀਆਂ ਛੋਟੀਆਂ ਸਰ ਸਮੱਸਿਆਵਾਂ ਇਹਨੂੰ ਵਾਂਝੇ ਕਰ ਰਿਹਾ, ਪਰ ਤੁਹਾਡੇ ਵੱਲੋਂ ਵਾਂਝੇ ਕਿਉਂ ਕੀਤੇ ਜਾਂਦਾ ਮੈਂ ਦੱਸਦਾ। ਆ ਸਾਹਮਣੇ 20 ਫੁੱਟ ਤੇ ਟਰੱਕ ਯੂਨੀਅਨ ਦੇ ਗੇਟ ਤੇ ਇੱਕ ਸੀਵਰ ਪਿਛਲੇ 1 ਸਾਲ ਤੋਂ ਲਗਾਤਾਰ ਓਵਰਫਲੋ ਹੋ ਰਿਹਾ, ਲਗਾਤਾਰ। ਇਹ ਆ ਪੈਪਾਂ ਦਾ ਚਲੋ ਹੁਣ ਰਾਈਜ਼ਿੰਗ ਦੀਆਂ ਟੁੱਟੀਆਂ।
ਉਹ ਪਤਾ ਕੀ, ਮੇਰੀ ਗੱਲ ਸੁਣੋ।
ਉਹ ਅੱਜ ਆਪਣੀ ਇੱਕ ਮੇਰੀ ਮਾਫੀ ਚਾਹੁੰਦਾ ਕਿ ਗੱਲ ਪੂਰੀ ਹੋ ਲੈਣ ਦਿਓ। ਤੁਹਾਡੇ ਸਰ ਟ੍ਰੈਫਿਕ ਪੁਲਿਸ ਦੇ ਇੰਚਾਰਜ ਬਲਰਾਜ ਭੁੱਲਰ ਜੀ ਨੇ 25,000 ਰੁਪਇਆ ਪੁਲਿਸ ਨੇ ਆਪਦੇ ਕੋਲੋਂ ਲਾ ਕੇ ਇੱਥੇ ਠੀਕ ਕੀਤਾ ਵੀ ਇੰਨਾ ਕੁ ਬੱਸ ਅੱਡਾ ਜਿਹਾ ਬਣਾਤਾ, ਨਹੀਂ ਸਵਾਰੀਆਂ ਵੀ ਗੰਦੇ ਪਾਣੀ 'ਚ ਜਾਂਦੀਆਂ ਸੀ, ਪਰ ਇਹਨਾਂ ਵੱਲੋਂ ਉੱਥੇ ਕੋਈ ਇੰਤਜ਼ਾਮ ਕਿਉਂ ਨਹੀਂ ਕੀਤਾ ਜਾ ਰਿਹਾ?
ਮੇਰੀ ਬੇਨਤੀ ਸੁਣੋ ਸਰ।
ਹਾਂਜੀ।
ਅਸੀਂ ਡਿਪੋਜ਼ਿਟ ਕਮੇਟੀ ਦੇ ਡਿਪੋਜ਼ਿਟ ਵਰਕ ਤੇ ਕੰਮ ਕਰਦੇ ਹਾਂ ਸਰ। ਕਮੇਟੀ ਕੋ 2 ਕਰੋੜ ਰੁਪਇਆ ਰਹਿਣ ਵਾਲਾ ਹੈਗਾ, 1 ਰੁਪਈਆ ਨਹੀਂ ਲਿਆ ਹੈਗਾ ਸੀ।
ਅਸੀਂ ਤਾਂ ਨਹੀਂ ਦਵਾਉਣਾ ਜੀ, ਉਹ ਤਾਂ ਤੁਸੀਂ।
ਸਰ, ਮੇਰੀ ਗੱਲ ਸੁਣੋ, ਮੇਰੀ ਗੱਲ
ਚਲੋ ਦੱਸੋ, ਦੱਸੋ, ਇੱਕ ਮਿੰਟ ਸੁਣੋ।
ਔਰ ਸੀਵਰ ਦੀ ਸਫਾਈ ਹੋਣ ਵਾਲੀ ਆ, ਕਮੇਟੀ ਨੇ ਟੈਂਡਰ ਲਾਣਾ ਹੈਗਾ।
ਅੱਛਾ।
ਟੈਂਡਰ ਉਦੋਂ ਲਾਊਗੀ ਜਦੋਂ ਮਰ ਕੇ ਕੋਈ।
ਸਰ, ਮੇਰੀ ਬੇਨਤੀ ਤੇ ਸੁਣ ਲਓ, ਮੈਂ ਸੀਵਰੇਜ ਬੋਰਡ ਆ, ਉਹ ਕਮੇਟੀ ਹੈ। ਅਸੀਂ ਉਹਨਾਂ ਨੂੰ ਦੱਸ ਦਿੱਤਾ ਕਿ ਆਹ ਥਾਂ ਅਸੀਂ ਸਰ, ਇੱਕ ਮਿੰਟ ਸੁਣ ਲਓ ਗੱਲ।
ਇੱਕ ਹੋਰ ਬੇਨਤੀ।
ਅਸੀਂ ਉਹਨਾਂ ਨੂੰ ਦੱਸ ਦਿੱਤਾ ਕਿ ਥਾਂ ਥਾਂ ਆਹ ਸੀਵਰ ਬਲੌਕ ਆ, ਸੀਵਰ ਸਾਫ਼ ਕਰਨ ਵਾਲਾ, ਉਹਨਾਂ ਨੇ ਟੈਂਡਰ ਲਾਣਾ ਹੈਗਾ। ਡੀਸੀ ਸਾਹਿਬ ਨੇ ਵੀ ਕਹਿਤਾ ਈਓ ਸਾਹਿਬ ਨੂੰ ਕਿ ਜਲਦੀ ਤੋਂ ਜਲਦੀ ਟੈਂਡਰ ਲਾਇਆ ਜਾਵੇ ਇਹਦਾ।
ਚਲੋ ਜੀ, ਤੁਸੀਂ ਕਰਨਾ, ਸਾਹਿਬ ਨੇ ਕਿਹਾ ਬਾਈ ਆਏ ਆ ਵੀ ਨਵੀਂ ਜੀ, ਤੁਹਾਡਾ ਬਠਿੰਡਾ ਰੋਡ ਵਾਲੇ ਆਓ।
ਬਾਕੀ ਜਿਹੜੀ ਤੁਹਾਡੀ ਪ੍ਰੋਬਲਮ ਹੈ ਨਾ,
ਪਹਿਲਾਂ ਮੇਰੀ ਗੱਲ ਇੱਕ ਹੋਰ ਧਿਆਨ, ਇੱਕ ਗੱਲ ਹੋਰ ਜੀ।
ਸੁਣ ਲਓ ਗੱਲ, ਕੋਈ ਨਹੀਂ, ਸੁਣ ਲਓ ਮਾੜੀ, ਠੰਡੇ ਦਾ ਕਰੋ ਨਾ ਇਹਨਾਂ ਨੂੰ।
ਇੱਕ ਮਿੰਟ, ਇੱਥੇ ਚੈਂਬਰ ਹੈ ਜੀ।
ਤੁਸੀਂ ਭਰਾ ਹੋ, ਪਲੀਜ਼ ਗੱਲ ਸੁਣੋ ਪਲੀਜ਼।
ਜੀ।
ਕੋਈ ਨਹੀਂ।
ਇੱਥੇ ਇੱਕ
ਜੈ ਸਾਹਿਬ ਆਓ, ਤੁਸੀਂ ਵੀ ਆਓ, ਗੱਲ ਸੁਣੋ।
ਚੈਂਬਰ ਤੋਂ ਪਾਈਪ ਪਾਈ ਸੀ ਬਾਈ ਜੀ ਨੇ, ਉਹ ਪਤਾ ਨਹੀਂ 4 ਇੰਚੀ ਪਾਈ ਹੈ ਕਿ 5 ਪਾਈ ਹੈ ਜੀ। ਉਹ ਡੇਲੀ ਵਾਂਗੂ ਮੈਨੂੰ ਫੋਨ ਮਾਰ ਕੇ ਮੁਲਾਜ਼ਮ ਸੱਦ ਕੇ ਉਹ ਚ ਬਾਂਸ ਮਰਾਉਣਾ ਪੈਂਦਾ, ਇਹ ਬੰਦ ਰਹਿੰਦੀ ਹੈ 24 ਘੰਟੇ। ਆ ਬੈਠਾ ਬਾਈ ਨੂੰ ਪੁੱਛ ਲਓ, ਡੇਲੀ ਫੋਨ ਮਾਰਦਾ ਜੀ।
ਸਕਰੀਨ ਚੈਂਬਰ ਜਿਹੜੇ ਹੈਗੇ ਨਾ, ਕਮੇਟੀ ਨੇ ਸਾਫ਼ ਕਰਨੇ ਸੀਵਰੇਜ ਬੋਰਡ ਨੇ ਨਹੀਂ ਕਰਨਾ।
ਨਹੀਂ ਜੀ, ਨਹੀਂ। ਮੈਂ ਨਹੀਂ, ਸੀਵਰੇਜ ਬੋਰਡ ਨਹੀਂ, ਕਿਹੜੀ ਸੀਵਰੇਜ ਨੂੰ ਪਾਈਪ ਆਉਂਦੀ ਹੈ ਜੀ।
ਆ ਮੈਂ ਉਹੀ ਗੱਲ ਕਰਦਾ
ਉਹ ਪਾਈਪ ਬਰੀਕ ਪਤਲੀ ਆ, ਉਹ ਬੰਦ ਹੋ ਜਾਂਦੀ ਆ।
ਸਕਰੀਨ ਚੈਂਬਰ
ਜੀ, ਉਹ ਤਾਂ ਤੁਹਾਡੇ ਕਹਿਣ ਤੇ ਆਪਾਂ ਪਾਤੀ ਸੀ, ਬਟ ਉਹਦਾ ਕਨੈਕਸ਼ਨ ਨਗਰ ਕੌਂਸਲ ਨੇ ਕਰਨਾ ਸੀ ਆਪਣਾ ਭਰਪੀ ਤੌਰ ਤੇ। ਤੁਸੀਂ ਮੈਨੂੰ ਕਹਿ ਦਿੰਦੇ ਮੈਂ ਜੋੜਦੀ।
ਤੁਹਾਡੀ ਗੱਲ ਨਾਲ ਸਹਿਮਤ ਹਾਂ।
ਜਿਹੜੀਆਂ ਨਾਲੀਆਂ, ਮੇਰੀ ਗੱਲ ਸੁਣੋ, ਜਿਹੜੀਆਂ ਨਾਲੀਆਂ ਨਾ, ਇਹ ਨਾਲੀਆਂ ਨਗਰ ਕੌਂਸਲ ਨੇ ਅਟੈਚ ਕਰਨੀਆਂ ਸੀਵਰੇਜ ਨਾਲ।
ਉਹਦੇ ਅੱਗੇ ਲਾਉਣਾ ਨਾ ਚੈਂਬਰ, ਜਾਲੀ ਲਾਉਣੀ ਦੀ ਉਹਨੇ। ਇਹ ਤਾਂ ਆਪਣਾ ਭਰਾ ਵੀ ਸੀਗਾ, ਮੈਂ ਚੱਕ ਕੇ ਚੱਲ ਤੁਹਾਡੇ ਕਹਿਣ ਤੇ ਮੈਂ ਪਾ ਦਿੱਤੀ ਉਹ।
ਕਹਿਣ ਦਾ ਮਤਲਬ ਇਹ ਹੈ ਜੀ, ਉਹ ਤਕਰੀਬਨ 2-3 ਦਿਨਾਂ ਬਾਅਦ ਬੰਦ ਹੀ ਰਹਿੰਦੀ ਆ।
ਸਰ, ਜੇ ਬੰਦ ਰਹਿੰਦੀ ਆਪਾਂ ਨਗਰ ਕੌਂਸਲ ਨੂੰ ਉਹਦੀ ਰਿਪੋਰਟ ਦੇ ਦਿੰਦੇ ਆ। ਰਹੀ ਗੱਲ ਤੁਹਾਡੀਆਂ ਦੋ ਮੰਗਾਂ ਮੈਂ ਸੁਣੀਆਂ, ਲੁੰਬਾ ਜੀ ਨੇ ਕਿਹਾ ਇੱਕ ਤਾਂ ਢੱਕਣ ਤੁਹਾਡਾ ਬਦਲਣ ਵਾਲਾ ਹੈ, ਉਹ ਤੁਹਾਡਾ ਕੱਲ ਨੂੰ ਜਾਂ ਅੱਜ ਸ਼ਾਮ ਨੂੰ ਢੱਕਣ ਤੁਹਾਡਾ ਬਦਲਿਆ ਜਾਊਗਾ। ਜਿਹੜੀ ਟੂਟੀ ਚੋਂ ਪਾਣੀ ਨਿਕਲਦਾ ਉਹ ਟੂਟੀ ਵਾਲੀ ਪਾਣੀ ਤੇ ਅਸੀਂ ਹੁਣੇ
ਸਾਡੀ ਤਾਂ ਬੇਨਤੀ ਹੈ ਜੀ, ਇਹ ਤੁਹਾਡੇ ਹੀ ਭਰਾ ਹੈ, ਇਹ ਵੀ ਸਾਡੇ ਵੱਡੇ ਅਫਸਰ ਹੈ, ਬਹੁਤ ਰਿਸਪੈਕਟਡ ਨੇ ਮੇਰੇ। ਸਾਨੂੰ ਬਹੁਤ ਸ਼ਰਮ ਵੀ ਆਉਂਦੀ ਹੈ ਸਰ, ਤੁਸੀਂ ਇੱਥੇ ਆਏ ਹੋ, ਅਸੀਂ ਸ਼ਰਮ ਕਰ ਰਹੇ ਹਾਂ, ਸਾਡਾ ਜੀ ਨਹੀਂ ਕਰਦਾ, ਸਾਡਾ ਜੀ ਨਹੀਂ ਕਰਦਾ। ਪਰ ਇਹ ਗੱਲਾਂ ਆਪਣਾ ਹੁਣ ਇਹਨਾਂ ਮੁੰਡਿਆਂ ਨੂੰ ਦਿੱਕਤ ਆਈ ਸੀ, ਤੁਹਾਡੇ ਮਹਿਕਮੇ ਦੇ ਹੀ ਹੈ, 40 ਮੁੰਡਿਆਂ ਨੂੰ ਦਿੱਕਤ ਆ ਗਈ, ਤਨਖਾਹ ਦੇ ਅਸੀਂ ਨਹੀਂ ਨਾਲ ਬੈਠੇ। ਦੱਸੋ, ਅਸੀਂ ਹਰੇਕ ਥਾਂ ਤੇ ਪਹੁੰਚਦੇ ਆਂ। ਅੱਜ ਤੁਹਾਡੇ ਵਾਲੇ ਮਹਿਕਮੇ ਦੀ ਗੱਲ ਆ ਗਈ ਤਾਂ ਨਵੀਂ ਥੋੜਾ ਗੁੱਸਾ ਵੀ ਤੈਨੂੰ ਲੱਗਿਆ ਹੋਊਗਾ, ਪਰ ਸਾਡਾ ਹੱਕ ਬਣਦਾ ਹੈ। ਇਹ ਪਬਲਿਕ ਵੀ ਆਪਣੀ ਹੈ, ਤੁਸੀਂ ਵੀ ਆਪਣੇ ਹੋ, ਅਸੀਂ ਰਲ ਮਿਲ ਕੇ ਚੱਲਣਾ ਹੈ, ਪਰ ਇਹ ਕੰਮ ਹੱਲ ਕਰੋ।
ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਹੈ ਸਰਦਾਰ ਜੀ, ਬੇਨਤੀ ਹੈ ਕਿ ਸੀਵਰੇਜ ਬੋਰਡ ਤੇ ਕਮੇਟੀ ਨਾਲ ਆ, ਕਮੇਟੀ ਨੇ ਕਈ ਕੰਮ ਕਮੇਟੀ ਦੇ ਕਰਾਉਣ ਵਾਲੇ ਆ, ਆਪਾਂ ਕਮੇਟੀ ਨੂੰ ਵੀ ਲਿਖ ਦਿੰਦੇ ਹੈਗੇ ਆ। ਡੀਸੀ ਸਾਹਿਬ ਨੇ
ਤੁਸੀਂ ਮਾਨਯੋਗ ਅਫਸਰ ਹੋ। ਹਾਂਜੀ,
ਹਜੇ ਤੁਸੀਂ ਲਿਖ ਕੇ ਦੋਗੇ?
ਇੱਕ ਮਿੰਟ ਜੀ, ਇੱਕ ਮਿੰਟ।
ਆਪਾਂ ਤੁਹਾਡੇ ਹਿਸਾਬ ਤੇ ਆਪਦੇ ਵੱਲੋਂ ਲਿਖ
ਮੇਰੀ ਗੱਲ ਨਹੀਂ ਸਮਝੇ
ਭਾਈ ਸਾਹਿਬ ਨੂੰ ਕਿੰਨੇ
ਇੱਕ ਮਿੰਟ, ਮੇਰੀ ਗੱਲ ਸੁਣੋ। ਕੁਛ ਕੰਮ ਇਹਨਾਂ ਦੇ ਆ, ਕੁਛ ਆਪਣੀ ਕਮੇਟੀ ਕੌਂਸਲ ਦੇ ਆ।
ਨਗਰ ਕੌਂਸਲ ਦੇ ਆ।
ਆਪਾਂ ਐਸਡੀਐਮ ਸਾਹਿਬ ਨੂੰ ਕਹਿੰਦੇ ਆ ਕਿ ਬੁਲਾ ਕੇ ਸਾਰਿਆਂ ਦੀ ਕੰਬਾਈਨਡ ਮੀਟਿੰਗ ਰਖਾ ਲਓ।
ਠੀਕ ਹੈ ਜੀ।
ਜਿਹੜਾ ਕੰਮ ਇਹਨਾਂ ਦਾ ਕਰਨ ਵਾਲਾ ਉਹ ਕਰਨ ਤੇ ਜਿਹੜਾ ਇਹਨਾਂ ਦਾ ਕਰਨ ਵਾਲਾ ਠੀਕ ਹੈ ਨਾ?
ਇਹ ਕਰ ਦੇਣਗੇ। ਠੀਕ ਹੈ ਵੀ,
ਇਹ ਆਪਸ ਵਿੱਚ ਤਾਲਮੇਲ ਦੀ ਕਮੀ।
ਮੀਟਿੰਗ ਵੀ ਜਨਾਬ ਜਲਦੀ ਜਲਦੀ ਰਖਾ ਦਿਓ, ਮੀਟਿੰਗ ਵੀ ਜਲਦੀ ਰਖਾ ਦਿਓ ਕਿਤੇ।
ਮੈਂ ਅੱਜ ਹੀ ਗੱਲ ਕਰਨ
ਲਾਉਂਦੇ ਸੀਗੇ ਸਾਹਿਬ ਜੀ, ਜਿੱਦਾਂ ਰਾਈਜ਼ਿੰਗ ਮੈਨ ਪੈ ਗਈ ਨਾ, ਸ਼ਹਿਰ ਸਵਰਗ ਬਣ ਜਾਏਗਾ।
ਸਰ ਜੀ, ਜੇ ਢੱਕਣ ਆ ਸੀਵਰੇਜ ਦੇ ਜਿੰਨੇ ਟੁੱਟੇ ਪਏ ਆ, ਉਹ ਸੀਵਰੇਜ ਬੋਰਡ ਨੇ ਬਦਲਨੇ?
ਹਾਂ, ਉਹ ਸੀਵਰੇਜ ਬੋਰਡ ਬਦਲ
ਮੀਡੀਆ ਪੁੱਛੋ ਸਵਾਲ ਯਾਰ।
ਨਾਲ ਦੀ ਨਾਲ ਬਦਲੀ ਜਾਂਦੇ ਜੀ।
ਮੀਡੀਆ ਨੂੰ ਦੋ ਟਾਈਮ ਦਿਓ।
ਜਿਹੜੇ ਤੁਹਾਡੇ ਟੁੱਟੇ ਆ ਮੈਨੂੰ ਲਿਸਟ ਦੇ ਦਿਓ ਜੀ, ਉਹ ਆਪਾਂ ਬਦਲਾ ਦਿੰਦੇ ਆ।
ਨਹੀਂ, ਤੁਹਾਡੇ ਮੁਲਾਜ਼ਮ ਫਿਰਦੇ ਆ ਦਾ ਹੱਕ ਨਹੀਂ ਬੰਦਾ ਵੇਖਣ ਨੂੰ।
ਆਪਣੇ ਮੁਲਾਜ਼ਮਾਂ
ਤੁਸੀਂ ਕੁਝ ਨਹੀਂ, ਜੇ ਲੋਕ ਧਰਨਾ ਲਾਉਂਦੇ ਆ ਮਿੰਟੋ ਮਿੰਟ ਤੁਸੀਂ ਆ ਜਾਂਦੇ ਆ।
ਨਾਲ ਦੀ ਨਾਲ ਨਾਲ ਦੀ ਨਾਲ
ਮੇਰੀ ਗੱਲ ਸੁਣੋ, ਅੱਜ ਤੁਸੀਂ ਆ ਗਏ ਨਾ ਤੇ ਸੁਣੋ, ਇਹ ਪਰਸੋਂ ਦਾ ਪਾਣੀ ਖੜਾ ਉਦੋਂ ਦਾ ਦਿਸੇ ਨੂੰ ਉਦੋਂ।
ਪਰਸੋਂ ਦਾ ਨਹੀਂ ਤਾਰਾ ਜੀ, 3 ਮਹੀਨਿਆਂ ਤੋਂ ਜ਼ਿਆਦਾ ਤੇ ਹੋ ਗਏ 20 ਦਿਨਾਂ ਚ।
ਮੈਂ ਸਰਦਾਰ ਜੀ ਸੁਣੋ ਮੇਰੀ
ਕੰਮ ਬੰਦ ਹੋਏ ਪਏ ਆ।
ਰਾਈਜ਼ਿੰਗ ਮੈਨ ਬਹੁਤ ਗਲੀ ਹੋਈ ਹੈ, ਟੁੱਟੀ ਹੋਈ ਹੈ, ਉਹ ਥਾਂ ਥਾਂ ਪਰਸੋਂ ਵੀ ਟੁੱਟ ਜਾਂਦੀ, ਫੇਰ ਵੀ ਸਾਨੂੰ ਬੰਦ ਕਰਨਾ ਪੈਂਦਾ।
ਉਹ ਟੁੱਟ ਗਈ, ਉਹ ਗੱਲ ਕੀ, ਉਹ ਬਦਲਣੀ ਕੀ?
ਇਹਨਾਂ ਦੇ ਬਸ ਜੀ ਲਾਸਟ 'ਚ
ਰਿਪੇਅਰ ਕਰ ਰਹੇ ਸਰ, ਰਿਪੇਅਰ ਕਰ ਰਹੇ, ਰਿਪੇਅਰ।
ਨਵੀਂ ਕਿਉਂ ਨਹੀਂ ਪਾਉਂਦੇ?
ਬਾਜ਼ਾਰ ਵਾਲਿਆਂ ਨੇ
ਨਵੀਂ ਪੈ ਰਹੀ ਹੈ।
5 ਸਾਲ ਦੀ ਜਿਹੜੀ ਉਹ
ਸਰਦਾਰ ਜੀ, ਨਵੀਂ ਪੈ ਰਹੀ ਹੈ।
ਹੁਣ ਪੈ ਰਹੀ ਹੈ ਜੀ। ਇਹਦਾ 11 ਮਹੀਨੇ ਦਾ ਕਿਹਾ ਸੀ ਵੀ 11 ਮਹੀਨੇ ਕੰਪਲੀਟ ਹੋ ਜਾਊਗਾ ਇਹ। 11 ਮਹੀਨਿਆਂ ਦਾ ਕਿਹਾ ਸੀ ਜਦੋਂ ਉਦਘਾਟਨ ਕੀਤਾ ਇਹਦਾ ਵੀ 11 ਮਹੀਨੇ ਚ ਕੰਪਲੀਟ ਹੋ ਜਾਊਗਾ, ਅਜੇ ਤੱਕ ਇਹਦਾ ਕੰਪਲੀਟ ਨਹੀਂ ਹੋਇਆ ਜੀ।
ਮਾਰਚ 'ਚ ਉਦਘਾਟਨ ਹੋਇਆ ਸੀ।
ਵਿੱਚ ਨਾ ਪ੍ਰੋਬਲਮ ਇਹ ਆਈ ਹੈ ਕਿ ਕੋਈ ਕਿਸਾਨਾਂ ਨੇ ਵੀ ਬੰਦ ਕਰਤਾ ਸੀ, ਨਹੀਂ ਪਾਣੀ
ਹਾਂਜੀ ਸਰ, ਠੀਕ ਹੈ।
ਵਾਰੀ ਆਉਂਦੀਆਂ ਲੂੰਬਾ ਜੀ, ਟੈਕਨੀਕਲੀ ਪ੍ਰੋਬਲਮ ਆਈ, ਫੰਡ
ਸੀ, ਹੁਣ ਫਿਰ ਚਲਾਈ ਹੈ। ਚਲਾਈ ਹੈ।
ਪੀਣ ਪੂਣ ਵਾਲਾ ਪਾਣੀ ਦੀ ਪੈਪ ਇਹ ਤਾਂ ਕਰ ਢੱਕਣ ਲਾਉਣ ਵਾਲਾ ਕੋਈ ਪੀਣ ਵਾਲੀ ਪੈਪ, ਨਿੱਕੇ ਨਿੱਕੇ ਕੰਮ ਆ ਯਾਰ, ਦੁਕਾਨਾਂ ਬੰਦ ਹੋਈਆਂ ਪਈਆਂ।
ਇਹ ਤਾਂ ਕਰ ਦਿੰਦੇ ਆ।
ਰਿਪੇਅਰੇਬਲ ਨਹੀਂ ਹੈਗੀ ਉਹ।
ਠੀਕ ਹੈ ਸਰ,
ਸਾਰੀ ਸਾਰੀ ਸਾਰੀ
ਆ ਜਾ, ਆ ਜਾ, ਅੱਗੇ ਆ ਜਾ। ਹਾਂ,
ਨਵੀਂ ਢੱਕਣ ਟੁੱਕਣਾ ਦੀ ਮੈਂ ਇਹ ਗੱਲ ਕਰ ਰਿਹਾ ਸਰ ਜੀ।
ਸਾਰੀ ਸਲੱਜ ਨਾਲ ਭਰੀ ਹੋਈ, ਉਹ ਰਿਪੇਅਰੇਬਲ ਨਹੀਂ ਹੈਗੀ।
ਰਿਪੇਅਰ ਦੀ ਗੱਲ ਤਾਂ ਅਸੀਂ ਕਰਦੇ ਨਹੀਂਗੇ। ਰਿਪੇਅਰ ਤੁਸੀਂ ਕਹਿੰਦੇ ਜਿਹੜੀ ਉਧਰ ਰਣਸਰ ਰੋਡ ਤੇ ਜਾਂਦੀ ਹੈ।
2.5 ਕਿਲੋਮੀਟਰ ਸਿਰਫ ਪੈਪ ਹੋਏਗੀ, 5.5 ਕਿਲੋਮੀਟਰ ਸਾਡਾ ਉਹਦਾ ਲੈਂਥ ਸੀਗਾ।